ਗੱਲ ਕਰਕੇ ਮੁੜ ਕੇ ਮੁੱਕਰਨਾ ਉਹ ਨਾ ਆਵੇ।
ਹੂੰ।
ਜੇ ਕੋਈ ਆਪਣੇ ਤੋਂ ਨਾ ਨਹੀਂ ਸੁਲਝਦਾ, ਆਪਾਂ ਬਾਬਾ ਜੀ ਤੋਂ ਕਹਿ ਕੇ ਸੁਲਝਾਵਾਂਗੇ, ਜੇ ਕੋਈ ਉੱਤੇ ਅੜਦਾ ਕੰਮ ਤਾਂ ਪ੍ਰਸ਼ਾਸਨ ਤੋਂ ਕਰਵਾਵਾਂਗੇ।
baba man singh ਜੀ ਤੁਹਾਡੇ ਕੋਲੇ ਕਿਸ ਦਿਨ ਇੱਥੇ ਪਹੁੰਚਦੇ ਨੇ?
ਇਹ ਮਤਲਬ ਇੱਕ ਦੋ ਵਾਰੀ ਨਾ ਪਹਿਲਾਂ ਮੇਰਾ ਮਸਲਾ ਸੀ ਕੋਈ ਖੁਦ ਖਾਦ ਦੇ ਮਾਮਲੇ ਤੇ, ਤੇ ਉਹਦੇ ਵਾਸਤੇ ਮੈਂ ਉਹਨਾਂ ਨੂੰ ਸੱਦਿਆ ਸੀ, ਉਹ ਆਏ, ਉਦੋਂ ਫੋਨ ਕੀਤਾ, ਉਹਨਾਂ ਗੱਲਬਾਤ ਕੀਤੀ, ਉਹ ਮੇਰੇ ਨਾਲ ਜਾ ਕੇ ਮੇਰਾ ਮਸਲਾ ਸੁਲਝ ਗਿਆ ਸਾਰਾ।
ਜੀ। ਏਜੰਟ ਵਾਲੇ ਮਸਲੇ ਤੇ ਤੁਸੀਂ ਕਿਵੇਂ ਅਹ, ਕੰਮ ਕਰੋਗੇ?
ਕਿ ਆਪ ਪਹਿਲਾਂ ਬਾਬਾ ਜੀ ਜਿਵੇਂ ਸਾਨੂੰ ਹੁਕਮ ਲਾਉਣਗੇ ਉਹਨਾਂ ਨਾਲ ਗੱਲ ਕਰਾਂਗੇ, ਫਿਰ ਅਸੀਂ ਬਾਬਾ ਜੀ ਜਿਵੇਂ ਹੁਕਮ ਲਾਉਣਗੇ ਵੀ ਅਸੀਂ ਆਪਦੇ ਜਾਂ ਬਾਬਾ ਜੀ ਸਿੰਘ ਦੇਣਗੇ ਜਾਂ ਅਸੀਂ ਆਪਦੇ ਸਿੰਘ ਲੈ ਕੇ ਜਾ ਕੇ ਗੱਲਬਾਤ ਕਰਾਂਗੇ।
ਹੂੰ।
ਤੇ ਸਾਡੇ ਪਰਿਵਾਰਾਂ ਨਾਲ ਵੀ ਅਸੀਂ ਪਰਿਵਾਰਾਂ ਨੂੰ ਕਿਹਾ ਵੀ ਬਾਬਾ ਜੀ ਨੂੰ ਘਰੇ ਸੱਦੋ, ਆਪਾਂ ਨਾਲ ਜੁੜਨਾ ਹੈ, ਵੱਧ ਤੋਂ ਵੱਧ ਨਾਲ ਜੁੜ ਕੇ ਤੁਹਾਡੇ ਨਾਲ ਖੜਾਂਗੇ।
ਹੂੰ।
ਵੀ ਅਸੀਂ ਇਹ ਚੀਜ਼ ਦਾ ਮਾਣ ਕਰਦੇ ਹਾਂ ਵੀ ਸਾਡੇ ਇਲਾਕੇ 'ਚ, ਸਾਡੇ ਏਰੀਏ 'ਚ ਕੋਈ ਵੀ ਬੰਦਾ ਸੇਵਾਦਾਰ ਨਹੀਂ ਸੀ, ਤੇ ਚਲੋ ਤੁਸੀਂ ਆਏ ਹੋ, ਕੋਈ ਆਪਾਂ ਕਿਸੇ ਨਾਲ ਗਲਤ ਨਹੀਂ ਕਰਾਂਗੇ ਵੀ ਜ਼ਰੂਰੀ ਵੀ ਜਿਵੇਂ ਦੋ ਪੱਖ ਨੇ, ਇਹ ਨਹੀਂ ਵੀ ਇੱਕ ਦੇ ਹੋ ਕੇ ਰਹਿ ਜਾਂਗੇ, ਜਿਵੇਂ ਵੀ ਨਿਪੜੂਗਾ ਉਹਨੂੰ ਨਿਬੇੜਾਂਗੇ।
ਹੂੰ। ਹੂੰ।
ਹਰ ਕੋਈ ਬੰਦਾ ਕਿਸੇ ਦੀ ਇੱਜ਼ਤ ਕਰਦਾ ਸੀ, ਵੱਡੇ ਦੀ ਇੱਜ਼ਤ ਕਰਦਾ ਸੀ, ਤਾਇਆਂ ਚਾਚਿਆਂ ਤੋਂ ਡਰਦਾ ਸੀ।
ਹੂੰ। ਹੂੰ।
ਜੇ ਕਿਸੇ ਦਾ ਤਲਾਕ ਵਾਲਾ ਕੰਮ ਤਾਂ ਹੁੰਦਾ ਹੀ ਨਹੀਂ ਸੀ। ਆ ਦੋ ਹਜ਼ਾਰ ਦੀ ਸਦੀ ਤੋਂ ਬਾਅਦ ਜਦੋਂ ਦਾ ਬਾਹਰ ਦਾ ਕੰਮ ਚੱਲਿਆ, ਲੈ ਕੇ ਤੀਹ ਵੀਹ ਲੱਖ ਰੁਪਈਆ, ਅਗਲੀ ਕੁੜੀ ਉੱਧਰ ਬਹਿ ਜਾਂਦੀ, ਮੁੰਡਾ ਇੱਧਰ ਰੋਂਦਾ ਰਹਿੰਦਾ। ਮੇਰੇ ਤੇ ਮੰਨ ਕੇ ਚੱਲੋ ਕੋਈ ਵੀ, ਮੈਂ ਅੱਜ ਵੀ ਕਹਿ ਰਿਹਾ, ਕੋਈ ਸੰਪਰਦਾਵਾ, ਕੋਈ ਟਕਸਾਲ, ਕੋਈ ਜਥੇਬੰਦੀ, ਕੋਈ ਕੰਮ ਕਰਦਾ ਪਿਆ, ਸਾਰੇ ਜਿੰਨੇ ਵੀ ਆਪਣੀਆਂ ਮਿਸਲਾਂ ਨੇ ਸਾਰੀਆਂ ਸਤਿਕਾਰਯੋਗ ਨੇ।
ਹੂੰ। ਹੂੰ। ਕੀਤੀ ਆ ਤਲਵੰਡੀ ਏਰੀਏ ਦੀ ਗੱਲ ਕੀਤੀ ਆ, ਤਾਂ ਜੇ ਨਾਲ ਲੋੜ ਪਊਗੀ ਤਾਂ ਤੁਸੀਂ ਇਸ ਏਰੀਏ ਤੋਂ ਬਾਹਰ ਜਾ ਕੇ ਵੀ ਕੰਮ ਕਰੋਗੇ?
ਤਲਵੰਡੀ ਦੀ ਮੁੱਦਕੀ ਜਿੰਨੇ ਨੇੜੇ ਨੇੜੇ ਹਾਂਜੀ ਬਿਲਕੁਲ ਕਰਾਂਗੇ ਜੀ, ਜਿੱਥੇ ਵੀ ਕਿਤੇ ਜਾਇਆ ਜਾਊ, ਜਿਹੜਾ ਵੀ ਸੱਦੂਗਾ ਉਹਦੇ ਘਰੇ ਜ਼ਰੂਰ ਜਾਵਾਂਗੇ।
ਹੂੰ।
ਕਰਨੀ ਤਾਂ ਆਪਾਂ ਸੇਵਾ ਨਾ, ਆਪਾਂ ਕਿਸੇ ਰਾਹ ਤੁਰ ਕੇ ਕਰ ਲਈ।
ਹੂੰ।
ਜੇ ਰੱਬ ਨੂੰ ਵੀ ਮਿਲਣਾ ਆਪਾਂ, ਹਿੰਦੂ ਆਪਦਾ ਧਰਮ ਅਪਣਾਉਂਦੇ ਆ, ਸਿੱਖ ਆਪਦਾ ਵਾ, ਕੋਈ ਕਿਸੇ ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਤੇ ਆਉਂਦਾ ਤਾਂ ਉਹਨੂੰ ਹੀ ਹੈ ਨਾ।
ਜੀ। ਹੂੰ। ਬੁੱਢਾ ਦਲ ਦੇ ਨਾਲ ਚੱਲ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਕੰਮ ਕਰਾਂਗੇ।
ਜਿਵੇਂ ਵੱਡੇ ਬਾਈ ਨੇ ਕਹਿਤਾ ਸਿਰ ਮੱਥੇ, ਕੰਮ ਕਰਦਾ ਬਾਈ, ਵਧੀਆ ਕਰਦਾ ਕੰਮ, ਠੋਕ ਕੇ ਕਰੂਗਾ ਕੰਮ ਜਿੰਨੇ ਕੀਤੇ ਬਾਈ ਨੇ, ਨਾਲ ਬਾਈ ਦੇ ਖੜੇ ਆ।
ਹੂੰ। ਲੱਗਦਾ ਕਿ ਉਹ ਸਹੀ ਤਰੀਕੇ ਨਾਲ ਬਖੂਬੀ ਨਿਭਾ ਪਾਉਣਗੇ?
ਹਾਂਜੀ, ਬਹੁਤ ਵਧੀਆ ਜੀ। ਸਾਨੂੰ ਵੱਡੇ ਭਰਾ ਦੇ ਮਾਣ ਆ, ਬਾਬਾ ਜੀ ਨੇ ਇੰਨਾ ਇਹਨਾਂ ਨੂੰ ਜ਼ਿੰਮੇਵਾਰੀ ਤਗੜੀ ਸਾਂਭ ਸਾਂਭ ਲਈ ਕਹੀ ਆ ਅਤੇ ਸਾਡੇ ਵੱਡੇ ਭਰਾ ਵਾ, ਬਹੁਤ ਵਧੀਆ ਜ਼ਿੰਮੇਵਾਰੀ ਸਾਂਭਣਗੇ, ਬਹੁਤ ਤਨ ਮਨ ਦੇ ਨਾਲ ਲੱਗ ਕੇ ਅੱਗੇ ਕਰਨਗੇ ਕੰਮ ਸਾਰਾ।
ਹੂੰ। ਸਮੇਂ ਦੀ ਮੰਗ ਵੀ ਹੈਗੀ ਹੈ ਕਿ ਅੰਮ੍ਰਿਤਧਾਰੀ ਹੋਣਾ, ਸ਼ਸਤਰਧਾਰੀ ਹੋਣਾ, ਸਮੇਂ ਦੇ ਹਿਸਾਬ ਦੇ ਨਾਲ ਮੰਗ ਸਮੇਂ ਦੀ ਵੀ ਹੈ।
ਹਾਂਜੀ ਬਿਲਕੁਲ ਜੀ, ਟਾਈਮ ਬਹੁਤ ਮਾੜਾ ਆ ਰਿਹਾ।
ਹੂੰ।
ਇਹ ਕੀ ਪਤਾ ਆਪਾਂ ਨੂੰ ਕਿਹੜੀ ਕਮਿਊਨਿਟੀ ਆਪਾਂ ਨੂੰ ਟਾਰਗੇਟ ਕਰ ਸਕਦੀ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਤਲਵੰਡੀ ਭਾਈ ਦੇ ਵਿੱਚ।
ਅੱਜ ਗੱਲਬਾਤ ਕਰਦੇ ਹਾਂ khalsa ਜੀ ਦੇ ਨਾਲ। ਇਹਨਾਂ ਦੇ ਕੋਲ baba man singh ਜੀ ਪਹੁੰਚਦੇ ਨੇ, ਜੋ ਬੁੱਢਾ ਦਲ ਦੇ ਨਾਲ ਜੁੜੇ ਹੋਏ ਨੇ। ਉਹਨਾਂ ਨੇ ਤਲਵੰਡੀ ਏਰੀਆ, ਜੀਰਾ ਏਰੀਆ, ਹੋਰ ਜਿਹੜਾ ਨਾਲ ਦਾ ਏਰੀਆ ਪੈਂਦਾ, ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਉਹਨਾਂ ਨੇ ਦਿੱਤੀ ਹੈ। ਇੱਕ ਕੋਈ ਹੈਪਨ ਇਹਨਾਂ ਏਰੀਆ ਦੇ ਵਿੱਚ ਹੁੰਦਾ ਹੈ, ਚਾਹੇ ਕੋਈ ਧੀ ਭੈਣ ਦਾ ਮਸਲਾ ਹੈ ਜਾਂ ਕੋਈ ਕਿਸਾਨੀ ਦਾ ਮਸਲਾ ਹੈ ਜਾਂ ਹੋਰ ਕੋਈ ਮਸਲੇ ਨੇ ਜੋ ਲੋਕਾਂ ਦੇ ਨਾਲ ਸੰਬੰਧਿਤ ਮਸਲੇ ਨੇ, ਤਲਵੰਡੀ ਏਰੀਆ ਔਰ ਜੀਰੇ ਏਰੀਆ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਯਾਦਵਿੰਦਰ ਸਿੰਘ ਨੂੰ ਦਿੱਤੀ ਹੈ। ਔਰ khalsa ਯਾਦਵਿੰਦਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ
khalsa ਵਾਹਿਗੁਰੂ ਜੀ ਕੀ ਫਤਿਹ। ਬਹੁਤ ਜੀ ਆਇਆਂ ਨੂੰ ਨਿਰਪੱਖ ਟੀਵੀ ਵਾਲਿਓ, ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ। ਅਹ ਬਾਬਾ ਜੀ, ਬਾਬਾ ਮਾਨ ਸਿੰਘ ਜੀ ਤੁਹਾਡੇ ਕੋਲੇ ਕਿਸ ਦਿਨ ਇੱਥੇ ਪਹੁੰਚਦੇ ਨੇ?
ਇਹ ਮਤਲਬ ਇੱਕ ਦੋ ਵਾਰੀ ਨਾ ਪਹਿਲਾਂ ਮੇਰਾ ਮਸਲਾ ਸੀ ਕੋਈ ਖੁਦ ਖਾਦ ਦੇ ਮਾਮਲੇ ਤੇ, ਤੇ ਉਹਦੇ ਵਾਸਤੇ ਮੈਂ ਉਹਨਾਂ ਨੂੰ ਸੱਦਿਆ ਸੀ।
ਜੀ।
ਉਹ ਆਏ, ਉਦੋਂ ਫੋਨ ਕੀਤਾ, ਉਹਨਾਂ ਗੱਲਬਾਤ ਕੀਤੀ, ਉਹ ਮੇਰੇ ਨਾਲ ਜਾ ਕੇ ਮੇਰਾ ਮਸਲਾ ਸੁਲਝ ਗਿਆ ਸਾਰਾ, ਸੈਟਿੰਗ ਹੋ ਗਈ ਸੀ।
ਹੂੰ ਹੂੰ
ਉਸ ਤੋਂ ਬਾਅਦ ਉਹ ਫਿਰ ਮੇਰੇ ਕੋਲੇ ਆਏ ਅੱਜ ਤੋਂ ਹਫ਼ਤਾ ਕੁ ਪਹਿਲਾਂ, ਤੇ ਉਹ ਆਪਣਾ ਇੱਥੇ ਘਰੇ ਗਏ, ਘਰੇ ਪ੍ਰਸ਼ਾਦਾ ਪਾਣੀ ਛਕ ਕੇ ਇੱਥੇ ਮੁੜ ਕੇ ਦੁਕਾਨ ਤੇ ਆਏ ਆ।
ਜੀ।
ਉਹ ਮੈਨੂੰ ਕਹਿੰਦੇ ਵੀ ਯਾਦਵਿੰਦਰ ਸਿੰਘ ਤੈਨੂੰ ਜ਼ਿੰਮੇਵਾਰੀ ਦੇ ਕੇ ਜਾਣੀ ਹੈ, ਤਲਵੰਡੀ ਭਾਈ ਜੀਰੇ ਏਰੀਏ ਦੇ ਨੇੜੇ ਤੇੜੇ ਦੇ ਪਿੰਡਾਂ 'ਚ ਵੀ ਕੋਈ ਵੀ ਕੰਮ ਕਿਸੇ ਤਰ੍ਹਾਂ ਦਾ ਗਲਤ ਕੰਮ ਹੁੰਦਾ ਤਾਂ ਉਹਦੇ ਬਾਰੇ ਤੂੰ ਆਪਣੇ ਸਿੰਘ ਨਾਲ ਲਿਜਾਣੇ ਆ, ਲਿਜਾ ਕੇ ਉਹਨਾਂ ਨਾਲ ਗੱਲਬਾਤ ਕਰਨੀ ਹੈ।
ਹੂੰ
ਜੇ ਕਿਸੇ ਦੀ ਧੀ ਦਾ ਮਸਲਾ ਉਹਨਾਂ ਦੋਵਾਂ ਪਰਿਵਾਰਾਂ ਨੂੰ ਇਕੱਠੇ ਕਰਨਾ। ਪਰ ਮੈਂ ਇਹਦੇ 'ਚ ਇਹ ਗੱਲ ਜ਼ਰੂਰ ਕਹੂੰਗਾ ਵੀ ਜਿਹੜੇ ਵੀ ਵੀਰ ਦਾ ਕੋਈ ਮਸਲਾ ਆਪਣੇ ਤੱਕ ਪਹੁੰਚਦਾ, ਉਹ ਮਸਲਾ ਉਹ ਆਵੇ ਲੈ ਕੇ ਜਿਹਨੇ ਮੰਨਣੀ ਹੈ ਗੱਲ, ਜਿਹਨੇ ਮੰਨ ਗੱਲ ਕਰਕੇ ਮੁੜ ਕੇ ਮੁੱਕਰਨਾ ਉਹ ਨਾ ਆਵੇ।
ਹੂੰ ਹੂੰ ਹੂੰ
ਜੇ ਕੋਈ ਆਪਣੇ ਤੋਂ ਨਾ ਨਹੀਂ ਸੁਲਝਦਾ ਆਪਾਂ ਬਾਬਾ ਜੀ ਤੋਂ ਕਹਿ ਕੇ ਸੁਲਝਾਵਾਂਗੇ, ਜੇ ਕੋਈ ਉੱਤੇ ਅੜਦਾ ਕੰਮ ਤਾਂ ਪ੍ਰਸ਼ਾਸਨ ਤੋਂ ਕਰਵਾਵਾਂਗੇ, ਕਿਉਂਕਿ ਆਪਾਂ ਪ੍ਰਸ਼ਾਸਨ ਤੋਂ ਬਾਹਰ ਨਹੀਂ ਗਏ।
ਹੂੰ
ਪੁਲਿਸ ਬਹੁਤ ਵਧੀਆ ਕੰਮ ਕਰਦੀ ਹੈ।
ਹੂੰ
ਸਾਡੇ ਜਿੰਨੇ ਵੀ ਆਪਣੇ ਸਾਡੇ ਐਮ ਐਲ ਏ ਸਾਹਿਬ ਜਿਵੇਂ ਜੀਰਾ ਹੋ ਗਏ ਤੇ ਆਪਣਾ ਕਟਾਰੀਆ ਜੀ, ਉਧਰੋਂ ਇਹ ਦਹੀਆ ਹੋ ਗਏ, ਇਹਨਾਂ ਦਾ ਅੱਜ ਤੱਕ ਤੁਸੀਂ ਪਤਾ ਤੁਹਾਨੂੰ ਕਦਾ ਕੋਈ ਰਿਕਾਰਡ ਕ੍ਰਿਮੀਨਲ ਹੈ ਨਹੀਂ, ਬਹੁਤ ਵਧੀਆ।
ਹੂੰ ਹੂੰ ਹੂੰ
ਇਹਨਾਂ ਦੇ ਥਰੂ ਅਸੀਂ ਕੰਮ ਕਰਵਾਵਾਂਗੇ ਜੇ ਕੋਈ ਕਿਸੇ ਤਰ੍ਹਾਂ ਦਾ ਰਹਿੰਦਾ।
ਹੂੰ
ਕਿਸੇ ਧੀ ਦਾ ਮਸਲਾ ਹੈ, ਕਿਸੇ ਜ਼ਿਮੀਂਦਾਰ ਨੂੰ ਕੋਈ ਖਾਦ ਨਹੀਂ ਮਿਲਦੀ, ਕੋਈ ਦੁਕਾਨਦਾਰ ਦੇ ਅੰਦਰ ਪਈ ਏ, ਉਹਦੇ ਬਾਰੇ ਉਹ ਮੈਂ ਦਵਾਊਂਗਾ।
ਹੂੰ
ਮੈਂ ਆਪ ਉਹਨਾਂ ਦੇ ਨਾਲ ਜ਼ਿਮੀਂਦਾਰ ਦੇ ਖੜਾ, ਕਿਉਂਕਿ ਮੈਂ ਖੁਦ ਦੁਕਾਨਦਾਰ ਹਾਂ, ਜ਼ਿਮੀਂਦਾਰ ਹਾਂ।
ਜੀ।
ਉਸ ਤੋਂ ਬਾਅਦ ਹਾਂਜੀ ਜਿਹੜੇ ਕੋਈ ਏਜੰਟ ਆ, ਜਿਵੇਂ ਕੋਈ ਚੱਲ ਬਾਹਰ ਗਏ ਆ, ਉਹਨਾਂ ਦੇ ਪੈਸੇ ਬਹੁਤ ਜ਼ਿਆਦਾ ਵਿਚਾਰਿਆਂ ਦੇ ਖਰਾਬ ਹੋਏ ਆ ਤੇ ਮੁੜ ਕੇ ਆ ਗਏ ਆ, ਜਾਂ ਮਤਲਬ ਏਜੰਟਾਂ ਨੇ ਲੱਖ ਦੋ ਲੱਖ ਦਾ ਕੰਮ ਆ ਤਾਂ ਤੀਹ ਤੀਹ ਲੱਖ ਰੁਪਈਆ ਲੈ ਕੇ ਗੁੰਮਰਾਹ ਕੀਤਾ, ਉਹ ਵੀ ਮੁੱਦਾ ਚੁੱਕਾਂਗੇ।
ਬਿਲਕੁਲ। ਹੂੰ ਏਜੰਟ ਵਾਲੇ ਮਸਲੇ ਤੇ ਤੁਸੀਂ ਕਿਵੇਂ ਕੰਮ ਕਰੋਗੇ?
ਅਜੇ
ਜੋ baba man singh ਜੀ ਨੇ ਉਹਨਾਂ ਨੂੰ ਤੁਸੀਂ ਨਾਲ ਬੁਲਾ ਕੇ ਕੰਮ ਕਰਿਆ ਕਰੋਗੇ ਜਾਂ ਆਪਣੇ ਸਿੰਘ ਲੈ ਕੇ ਜਾਇਆ ਕਰੋਗੇ?
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਇਹ ਵੀ ਗੱਲ ਕਹੀ ਸੀ। ਉਹ ਅਸੀਂ ਆਪ ਪਹਿਲਾਂ ਬਾਬਾ ਜੀ ਜਿਵੇਂ ਸਾਨੂੰ ਹੁਕਮ ਲਾਉਣਗੇ ਉਹਨਾਂ ਨਾਲ ਗੱਲ ਕਰਾਂਗੇ, ਫਿਰ ਅਸੀਂ ਬਾਬਾ ਜੀ ਜਿਵੇਂ ਹੁਕਮ ਲਾਉਣਗੇ ਵੀ ਅਸੀਂ ਆਪਦੇ ਜਾਂ ਬਾਬਾ ਜੀ ਸਿੰਘ ਦੇਣਗੇ ਜਾਂ ਅਸੀਂ ਆਪਦੇ ਸਿੰਘ ਲੈ ਕੇ ਜਾ ਕੇ ਗੱਲਬਾਤ ਕਰਾਂਗੇ।
ਹੂੰ ਹੂੰ
ਜੇ ਉਹ ਜਿੱਥੇ ਵੀ ਜੇ ਉਹਨਾਂ ਦਾ ਆਪਸ ਵਿੱਚ ਨਿਬੇੜ ਕੇ ਉਹ ਦਿੰਦੇ ਆ ਪੁੱਛ ਠੀਕ ਹੈ, ਨਹੀਂ ਤਾਂ ਫਿਰ ਪ੍ਰਸ਼ਾਸਨ ਨੂੰ ਵਿੱਚ ਲੈ ਕੇ ਉਹਨਾਂ ਦਾ ਮਸਲਾ ਹੱਲ ਕਰਾਵਾਂਗੇ।
ਜੀ।
ਹਾਂ,
ਪਹਿਲਾਂ ਵੀ ਤੁਹਾਡੇ ਮਸਲੇ ਤੁਸੀਂ ਕਿਹਾ।
ਪਹਿਲਾਂ ਇੱਕ ਦੋ ਮਸਲੇ ਸੀਗੇ ਆ, ਹੁਣ ਥੋੜੇ ਕੁ ਦਿਨਾਂ ਦੇ ਵਿੱਚ ਇੱਕ ਮਿੱਟੀ ਵਾਲਾ ਮਸਲਾ ਸੀਗਾ ਹਰਾਜਾਂ ਤੋਂ, ਉਹ ਚਲੋ ਵਧੀਆ ਉਹਨਾਂ ਦਾ ਕੋਈ ਉਹ ਕਹਿੰਦੇ ਡੇਢ ਲੱਖ ਰੁਪਈਆ, ਉਹ ਕਹਿੰਦੇ ਪਝੱਤਰ ਹਜ਼ਾਰ ਆ, ਸੌਰੀ ਪਚਵੰਜਾ ਹਜ਼ਾਰ ਆ, ਤੇ ਉਹਨਾਂ ਦਾ ਅੱਸੀ ਹਜ਼ਾਰ ਚ ਨਿਬੇੜਿਆ ਉਹਨਾਂ ਨੇ।
ਹੂੰ ਹੂੰ
ਅੱਜ ਪਲਕ ਦੇ ਵਿੱਚ ਅੱਧੇ ਪੈਸੇ ਦੇ ਜਾਣੇ, ਅੱਧੇ ਫੇਰ ਦੇਣੇ ਆ।
ਹੂੰ।
ਇੱਕ ਹੋਰ ਸੀ ਮਸਲਾ ਆਪਣਾ ਸੋਢੀ ਵਾਲੇ ਤੋਂ, ਉਹਨਾਂ ਦੇ ਬੜੇ ਟਾਈਮ ਦੇ ਪੈਸੇ ਜਿਹੜੇ ਸੀ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਸੀ ਪੰਜ ਤਰੀਕ ਨੂੰ ਦੇ ਦਿਆਂਗੇ। ਇਹੋ ਜਿਹੀ ਬਹੁਤ ਰਿਸਪੈਕਟ ਕਰਦੇ ਲੋਕ।
ਜੀ। ਹੂੰ।
ਬਾਕੀ ਮੈਨੂੰ ਮੇਰੇ ਇਲਾਕੇ ਚੋਂ, ਜੀਰੇ ਚੋਂ ਜਿੱਦਣ ਦੀ ਵੀਡੀਓ ਪਾਈ, ਜਿੰਨੇ ਐਨ ਆਰ ਆਈ ਵੀਰ ਨੇ ਬਾਹਰ, ਬਹੁਤ ਜ਼ਿਆਦੀ ਸਪੋਰਟ, ਮਤਲਬ ਕਹਿਣ ਦਾ ਵਾ ਫੋਨ ਕਰਦੇ ਆ ਵੀ ਬਾਬਾ ਜੀ ਸਾਨੂੰ ਸੇਵਾ ਦੱਸੋ ਕੀ ਕਰੀਏ।
ਹੂੰ। ਹੂੰ।
ਤੇ ਸਾਡੇ ਪਰਿਵਾਰਾਂ ਨਾਲ ਵੀ ਅਸੀਂ ਪਰਿਵਾਰਾਂ ਨੂੰ ਕਿਹਾ ਵੀ ਬਾਬਾ ਜੀ ਨੂੰ ਘਰੇ ਸੱਦੋ, ਆਪਾਂ ਨਾਲ ਜੁੜਨਾ ਹੈ, ਵੱਧ ਤੋਂ ਵੱਧ ਨਾਲ ਜੁੜ ਕੇ ਤੁਹਾਡੇ ਨਾਲ ਖੜਾਂਗੇ।
ਹੂੰ।
ਵੀ ਅਸੀਂ ਇਹ ਚੀਜ਼ ਦਾ ਮਾਣ ਕਰਦੇ ਹਾਂ ਵੀ ਸਾਡੇ ਇਲਾਕੇ 'ਚ, ਸਾਡੇ ਏਰੀਏ 'ਚ ਕੋਈ ਵੀ ਬੰਦਾ ਸੇਵਾਦਾਰ ਨਹੀਂ ਸੀ, ਤੇ ਚਲੋ ਤੁਸੀਂ ਆਏ ਹੋ।
ਹੂੰ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਓਟ ਆਸਰੇ ਨਾਲ, ਬਾਬਾ ਬੁੱਢਾ ਸਾਹਿਬ ਜੀ ਦੀ ਮਹਾਰਾਜ ਦੀ ਕਿਰਪਾ ਦੇ ਨਾਲ baba man singh ਜੀ ਨੇ ਬੁੱਢਾ ਦਲ ਨੇ ਥਾਪੜਾ ਦਿੱਤਾ, ਤਾਂ ਆਪਾਂ ਤਨ ਮਨ ਧਨ ਨਾਲ ਨਿਭਾਵਾਂਗੇ।
ਬਿਲਕੁਲ। ਹੂੰ।
ਕੋਈ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੰਪਲੇਂਟ ਨਹੀਂ ਆਊਗੀ, ਕੋਈ ਕਿਸੇ ਤਰ੍ਹਾਂ ਕਿਸੇ ਦਾ ਆਪਾਂ ਖਾਵਾਂਗੇ ਨਹੀਂ, ਕੋਈ ਆਪਾਂ ਕਿਸੇ ਨਾਲ ਗਲਤ ਨਹੀਂ ਕਰਾਂਗੇ।
ਹੂੰ।
ਵੀ ਜ਼ਰੂਰੀ ਵੀ ਜਿਵੇਂ ਦੋ ਪੱਖ ਨੇ, ਇਹ ਨਹੀਂ ਵੀ ਇੱਕ ਦੇ ਹੋ ਕੇ ਰਹਿ ਜਾਂਗੇ, ਜਿਵੇਂ ਵੀ ਨਿਪੜੂਗਾ ਉਹਨੂੰ ਨਿਬੇੜਾਂਗੇ।
ਹੂੰ। ਹੂੰ। ਧੀਆਂ ਭੈਣਾਂ ਦੇ ਮਸਲੇ ਦੀ ਤੁਸੀਂ ਗੱਲ ਕਰ ਰਹੇ ਹੋ, ਬੀਤੇ ਸਮੇਂ ਦੇ ਵਿੱਚ ਬੜਾ ਕੁਝ ਲੋਕਾਂ ਨੇ ਦੇਖਿਆ, ਬੜਾ ਕੁਝ ਹੋਇਆ। ਰਿਸ਼ਤੇ, ਤੁਸੀਂ ਇੱਕ ਗੱਲ ਹੋਰ ਮੰਨਦੇ ਹੋ ਬਾਬਾ ਜੀ, ਜਿਹੜੇ ਰਿਸ਼ਤੇ ਪਹਿਲਾਂ ਹੁੰਦੇ ਸੀਗਾ ਤੋਂ ਵੀਹ ਤੀਹ ਸਾਲ ਪਹਿਲਾਂ ਰਿਸ਼ਤਿਆਂ ਦੀ ਅਹਿਮੀਅਤ ਲੋਕ ਸਮਝਦੇ ਸੀਗੇ, ਅੱਜ ਦੇ ਟਾਈਮ ਦੇ ਵਿੱਚ ਉਹ, ਅਹ, ਜਿਹੜੇ ਰਿਸ਼ਤਿਆਂ ਦੀ ਅਹਿਮੀਅਤ ਸੀਗੀ ਉਹ ਬਿਲਕੁਲ ਘਟੀ ਹੈਗੀ ਆ।
ਬਿਲਕੁਲ ਜੀ, ਜਿੱਥੋਂ ਦੋ ਹਜ਼ਾਰ ਦੀ ਸਦੀ ਚੱਲ ਪਈ ਆ ਜਿਹੜੀ ਇੱਕੀਵੀਂ ਸਦੀ ਜਿਹਨੂੰ ਆਪਾਂ ਕਹਿ ਦਿੰਦੇ ਆ, ਪਿੱਛੇ ਤੁਹਾਨੂੰ ਪਤਾ ਵੀ ਇਹ ਸ਼ਹੀਦੀਆਂ ਹੋਈਆਂ ਨੇ
ਹੂੰ। ਹੂੰ। ਹੂੰ।
ਪਿੱਛੇ ਪਿਛਲੀ ਧਰਤੀ, ਮੈਂ ਤਾਂ ਇਹ ਕਹੂੰਗਾ ਵੀ ਹੈ ਤਾਂ ਇਹ ਵੀ ਅੱਜ ਵੀ ਗੁਰੂਆਂ ਪੀਰਾਂ ਦੀ ਏ, ਪਰ ਜਿਹੜੀਆਂ ਉਹ ਸ਼ਹੀਦੀਆਂ ਹੋਈਆਂ ਨੇ, ਜਿਹੜੀਆਂ ਉਦੋਂ ਜਿਹੜੇ ਸਿੰਘ ਸ਼ਹੀਦ ਹੋ ਗਏ ਪਹਿਲਾਂ, ਤੇ ਮੰਨ ਲਓ ਵੀ ਪਹਿਲਾਂ ਜਿਹੜੇ ਜਿਵੇਂ ਬਾਬੇ ਆਪਣੇ ਆਰੇ ਸੰਸਾਲੀ ਸਾਹਿਬ ਵਾਲੇ ਸੰਤ ਸੀਗੇ, ਜਿਵੇਂ ਇਹਨਾਂ ਦਾ ਪਤਾ ਨਹੀਂ ਇਹਨਾਂ ਕਰਕੇ ਜਾਂ ਗੁਰੂ ਮਹਾਰਾਜ ਨੇ ਕਿਵੇਂ ਕਿਰਪਾ ਕਰਕੇ ਉਹ ਸਤੀ ਤੇ ਥੋੜੀ ਜਿਹੀ ਕਿਰਪਾ ਸੀ।
ਬਿਲਕੁਲ ਬਿਲਕੁਲ। ਹੂੰ। ਜੀ।
ਹਰ ਕੋਈ ਬੰਦਾ ਕਿਸੇ ਦੀ ਇੱਜ਼ਤ ਕਰਦਾ ਸੀ, ਵੱਡੇ ਦੀ ਇੱਜ਼ਤ ਕਰਦਾ ਸੀ, ਤਾਇਆਂ ਚਾਚਿਆਂ ਤੋਂ ਡਰਦਾ ਸੀ।
ਹੂੰ। ਹੂੰ।
ਜੇ ਕਿਸੇ ਦਾ ਤਲਾਕ ਵਾਲਾ ਕੰਮ ਤਾਂ ਹੁੰਦਾ ਹੀ ਨਹੀਂ ਸੀ। ਆ ਦੋ ਹਜ਼ਾਰ ਦੀ ਸਦੀ ਤੋਂ ਬਾਅਦ ਜਦੋਂ ਦਾ ਬਾਹਰ ਦਾ ਕੰਮ ਚੱਲਿਆ, ਲੈ ਕੇ ਤੀਹ ਵੀਹ ਲੱਖ ਰੁਪਈਆ, ਅਗਲੀ ਕੁੜੀ ਉੱਧਰ ਬਹਿ ਜਾਂਦੀ, ਮੁੰਡਾ ਇੱਧਰ ਰੋਂਦਾ ਰਹਿੰਦਾ, ਜਾਂ ਦਵਾਈ ਪੀ ਕੇ ਮਰ ਗਿਆ ਜਾਂ ਕਿੱਲਾ ਪੈਲੀ ਵੇਚ ਗਿਆ, ਬਸ ਆਹ ਕੁਛ ਚੱਲਦਾ ਰਿਹਾ। ਇਹ ਸੌਦੇਬਾਜ਼ੀ ਬਣ ਗਈ ਬਿਲਕੁਲ ਜੀ।
ਸੌਦੇਬਾਜ਼ੀ ਬਣ ਗਈ।
ਇਹਦੇ ਤੇ ਠੱਲ ਪਾਵਾਂਗੇ ਜਿੰਨੀ ਪਈ ਠੱਲ।
ਤੁਸੀਂ ਕਿਵੇਂ ਠੱਲ ਪਾਓਗੇ, ਕਿਹੜੇ ਕਿਹੜੇ ਤਰੀਕੇ ਨਾਲ ਕੰਮ ਕਰੋਗੇ?
ਇਹੀ ਤਰੀਕੇ ਇਸ ਨਾਲ ਕੰਮ ਕਰਾਂਗੇ ਵੀ ਅਸੀਂ ਪਰਿਵਾਰ ਨੂੰ ਸੱਦਾਂਗੇ ਵੀ ਤੁਹਾਡਾ ਜਿਹੜਾ ਕੁੜੀ ਪੈਸੇ ਲੈ ਕੇ ਭੱਜੀ, ਜਿਵੇਂ ਮੰਨ ਲਓ ਉੱਧਰ ਗਈ, ਉਹ ਪਰਿਵਾਰ ਦੇ ਨਾਲ ਜਿਵੇਂ ਵੀ ਨਿਬੇੜਾ ਹੋ ਸਕਿਆ ਬਹਿ ਕੇ ਨਿਬੇੜਾਂਗੇ, ਕਿਉਂ ਉਹਨੇ ਵੀ ਪੈਲੀ ਵੇਚ ਕੇ ਪੈਸੇ ਦਿੱਤੇ।
ਹੂੰ। ਹੂੰ। ਜੀ।
ਜੇ ਮਸਲੇ ਸਾਡੇ ਕੋਲ ਇੱਕ ਦੋ ਆਏ ਸੀ, ਮੈਂ ਕਿਹਾ ਵੀ ਬਾਬਾ ਜੀ ਨਾਲ ਗੱਲਬਾਤ ਕਰਕੇ, ਕਿਉਂ ਬਾਬਾ ਜੀ ਦੇ ਨਾਲ ਇੱਕ ਸਿੰਘ ਸੀਗਾ, ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ ਸੀ, ਤੇ ਉਹ ਉੱਧਰ ਥੋੜਾ ਜਿਹਾ ਬਿਜ਼ੀ ਨੇ, ਤੇ ਉਹਨਾਂ ਕੋਲੇ ਵੀ ਜਾਣਾ ਸੀ, ਅਸੀਂ ਭੋਗ ਤੇ ਜਾਣਾ, ਹੁਣ ਗੱਲਬਾਤ ਕਰਕੇ ਆਵਾਂਗੇ।
ਹੂੰ। ਜੀ। ਜੀ। ਬਾਬਾ ਜੀ ਦੀ ਜਿਹੜੀ ਛਵੀ ਆ, ਤੁਹਾਨੂੰ ਕਿਵੇਂ ਉਹ ਛਵੀ ਨੇ ਪ੍ਰਭਾਵਿਤ ਕੀਤਾ, ਕਿਵੇਂ ਤੁਸੀਂ ਜੁੜੇ ਉਹਨਾਂ ਦੇ ਨਾਲ?
ਵੇਖੋ ਜੀ, ਉਹ ਕੰਮ ਹੀ ਬਹੁਤ ਵਧੀਆ ਕਰਦੇ, ਉਹਨਾਂ ਦੀ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ।
ਹੂੰ।
ਮੇਰੇ ਤੇ ਮੰਨ ਕੇ ਚੱਲੋ ਕੋਈ ਵੀ, ਮੈਂ ਅੱਜ ਵੀ ਕਹਿ ਰਿਹਾ, ਕੋਈ ਸੰਪਰਦਾ ਵਾ, ਕੋਈ ਟਕਸਾਲ, ਕੋਈ ਜਥੇਬੰਦੀ, ਕੋਈ ਕੰਮ ਕਰਦਾ ਪਿਆ, ਸਾਰੇ ਜਿੰਨੇ ਵੀ ਆਪਣੀਆਂ ਮਿਸਲਾਂ ਨੇ ਸਾਰੀਆਂ ਸਤਿਕਾਰਯੋਗ ਨੇ, ਪਰ ਮੈਨੂੰ ਬੁੱਢਾ ਦਲ ਦਾ ਥਾਪੜਾ ਮਿਲਿਆ, ਦਲ ਬਦਲੂ ਨਹੀਂ ਹੋਵਾਂਗੇ, ਜਿੰਨਾ ਚਿਰ ਸਰੀਰ 'ਚ ਸਵਾਸ ਆ ਇਸੇ ਦਲ 'ਚ ਹੀ ਰਹੋ।
ਹੂੰ ਹੂੰ ਜੀ। ਹੂੰ ਕੱਲ੍ਹ ਨੂੰ ਇਹ ਤਾਂ ਨਹੀਂ ਹੋਊ ਕਿ ਭਾਈ ਯਾਦਵਿੰਦਰ ਸਿੰਘ ਤੇ ਕੋਈ ਐਲੀਗੇਸ਼ਨ ਲੱਗਿਆ ਤੇ ਉਹ ਦੂਜੇ ਦਲ 'ਚ ਜਾ ਕੇ ਬਹਿ ਗਏ?
ਐਲੀਗੇਸ਼ਨ ਵਾਲਾ ਕੰਮ ਹੀ ਨਹੀਂ ਬਾਬਾ ਜੀ ਕਰਨਾ ਗਾ ਆਪਾਂ।
ਹੂੰ
ਐਲੀਗੇਸ਼ਨ ਤਾਂ ਲੱਗਣਗੇ ਨਾ ਜੇ ਆਪਾਂ ਕੋਈ ਗਲਤ ਕੰਮ ਕਰਾਂਗੇ।
ਹੂੰ
ਤੇ ਬਾਕੀ ਇਹ ਆ ਵੀ ਤੁਸੀਂ ਵੀਡੀਓ ਪਾਉਣੀ ਹੈ ਤੇ ਕਿਉਂ ਹਰ ਸੌ ਬੰਦੇ ਚੋਂ ਤੀਹ ਬੰਦੇ ਤੋਂ ਮੰਨ ਲਓ ਕਿ ਆਪਾਂ ਨੂੰ ਪਤਾ ਵੀ ਸਹਿਮਤ ਨਹੀਂ ਹੁੰਦੇ ਵੀ ਕਿਸੇ ਗੱਲ ਨਾਲ, ਕੋਈ ਬਾਬਾ ਜੀ ਦੀ ਕੰਟਰੋਵਰਸੀ ਕੱਢ ਲਿਆਉਣਗੇ, ਕੋਈ ਮੇਰੀ ਕੱਢ ਲਿਆਉਣਗੇ, ਕੋਈ ਕਿਵੇਂ ਹੈ ਨਾ।
ਹੂੰ ਜੀ ਜੀ
ਪਰ ਆਪਾਂ ਸੌ ਚੋਂ ਤੀਹਾਂ ਵੱਲ ਨਹੀਂ ਵੇਖਾਂ, ਆਪਾਂ ਸੱਤਰਾਂ ਵੱਲ ਵੇਖਣਾ ਤੇ ਆਪਾਂ ਉਹ ਤੀਹਾਂ ਨੂੰ ਵੀ ਨਾਲ ਜੋੜਨਾ ਵੀ ਕਿਵੇਂ ਜੋੜਨਾ,
ਤੁਸੀਂ ਉਹ ਤੀਹਾਂ ਨੂੰ ਵੀ ਨਾਲ ਲੈ ਕੇ ਚੱਲੋਗੇ, ਕਿਵੇਂ ਪ੍ਰਭਾਵਿਤ ਕਰੋਗੇ ਤੀਹਾਂ ਨੂੰ?
ਨਾਲ ਜੋੜਾਂਗੇ। ਆਪਾਂ ਉਹਨਾਂ ਨੂੰ ਇਹ ਨਹੀਂ ਕਹਿਣਾ ਵੀ ਤੁਸੀਂ ਮੈਨੂੰ ਗਲਤ ਕਮੈਂਟ ਕੀਤੇ ਆ, ਤੁਸੀਂ ਮੈਨੂੰ ਹਰਾਸਮੈਂਟ ਕਰਦੇ ਹੋ, ਤੁਸੀਂ ਮੈਨੂੰ ਨਹੀਂ, ਉਹਨਾਂ ਨੂੰ ਪੁੱਛ ਲਾਂਗੇ, ਉਹਨਾਂ ਦੇ ਘਰ ਤੱਕ ਪਹੁੰਚ ਹੋਈ ਕਰਾਂਗੇ ਵੀ ਤੁਹਾਨੂੰ ਮੇਰੇ 'ਚ ਕੀ ਮਾੜਾ ਲੱਗਾ, ਉਹ ਮੈਂ ਆਪਦਾ ਸੈੱਟ ਕਰ ਲੈਣਾ, ਤੁਸੀਂ ਮੇਰੇ ਨਾਲ ਤੁਰੋ, ਆਪਾਂ ਐਂ ਚਲਾਵਾਂਗੇ ਜਥੇਬੰਦੀ।
ਹੂੰ ਹੂੰ ਜੀ।
ਹਾਂਜੀ,
ਜਥੇਬੰਦੀ ਤੁਸੀਂ ਜੀਰੇ ਏਰੀਏ ਦੀ ਗੱਲ ਕੀਤੀ ਆ, ਤਲਵੰਡੀ ਏਰੀਏ ਦੀ ਗੱਲ ਕੀਤੀ ਆ, ਤਾਂ ਜੇ ਨਾਲ ਲੋੜ ਪਊਗੀ ਤਾਂ ਤੁਸੀਂ ਇਸ ਏਰੀਏ ਤੋਂ ਬਾਹਰ ਜਾ ਕੇ ਵੀ ਕੰਮ ਕਰੋਗੇ?
ਤਲਵੰਡੀ ਦੀ ਮੁੱਦਕੀ ਜਿੰਨੇ ਨੇੜੇ ਨੇੜੇ ਹਾਂਜੀ ਬਿਲਕੁਲ ਕਰਾਂਗੇ ਜੀ, ਜਿੱਥੇ ਵੀ ਕਿਤੇ ਜਾਇਆ ਜਾਊ, ਜਿਹੜਾ ਵੀ ਸੱਦੂਗਾ ਉਹਦੇ ਘਰੇ ਜ਼ਰੂਰ ਜਾਵਾਂਗੇ।
ਹੂੰ ਹੂੰ ਏਰੀਆ ਚਾਹੇ ਕੋਈ ਵੀ ਹੋਵੇ।
ਕੋਈ ਵੀ ਹੋਵੇ ਬਾਬਾ ਜੀ, ਸੇਵਾ ਨਿਰਪੱਖ ਸੇਵਾ ਕਰਨੀ ਆਪਾਂ, ਤੁਹਾਨੂੰ ਸਿੱਧੀ ਗੱਲ ਦੱਸੀ।
ਹੂੰ ਹੂੰ
ਜਿਵੇਂ ਹੁਣ ਮੰਟੂ ਬਾਈ ਕਰਦਾ ਪਿਆ, ਗੁਰਪ੍ਰੀਤ ਮੰਟੂ ਕਰਦਾ, ਇੱਕ ਮੁੰਡਾ ਹੋਰ ਹੈ ਆਪਣਾ ਵੀਰ ਅੱਗੇ ਨਾ ਪਾਲ ਸਿੰਘ, ਇੱਕ ਆਪਣਾ ਗੁਰਜੋਤ ਵੀਰ ਕਰਦਾ ਪਿਆ।
ਗੁਰਪ੍ਰੀਤ ਮਿੰਟੂ, ਪਾਲ ਸਿੰਘ ਖਰੋੜ। ਹੂੰ ਹੂੰ
ਸੇਵਾ ਕਈ ਤਰ੍ਹਾਂ ਦੀ ਹੈ। ਉਹ ਜਿਵੇਂ ਹੁਣ ਮੰਨ ਕੇ ਚੱਲੋ ਤੁਸੀਂ ਇੱਕ ਤਲਵੰਡੀ ਸ਼ਹਿਰ ਆ, ਇਹਨੂੰ ਰਸਤੇ ਕਿੰਨੇ ਆ ਰਹੇ, ਕੋਈ ਕਿਸੇ ਰਸਤੇ ਆਉਂਦਾ, ਕੋਈ ਕਿਸੇ ਰਸਤੇ ਆਉਂਦਾ, ਆਉਣਾ ਤਾਂ ਆਖਿਰ ਤਲਵੰਡੀ ਹੈ ਨਾ।
ਜੀ। ਹੂੰ ਹੂੰ
ਕਰਨੀ ਤਾਂ ਆਪਾਂ ਸੇਵਾ ਨਾ, ਆਪਾਂ ਕਿਸੇ ਰਾਹ ਤੁਰ ਕੇ ਕਰ ਲਈ।
ਹੂੰ
ਜੇ ਰੱਬ ਨੂੰ ਵੀ ਮਿਲਣਾ ਆਪਾਂ, ਹਿੰਦੂ ਆਪਦਾ ਧਰਮ ਅਪਣਾਉਂਦੇ ਆ, ਸਿੱਖ ਆਪਦਾ ਵਾ, ਕੋਈ ਕਿਸੇ, ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਤੇ ਆਉਂਦਾ ਤਾਂ ਉਹਨੂੰ ਹੀ ਹੈ ਨਾ।
ਜੀ। ਹੂੰ
ਆਪਾਂ ਤਾਂ ਸੇਵਾ ਕਰਨੀ, ਆਪਾਂ ਕਿਹੜੇ ਰੂਪ ਚ ਕਰਨੀ ਹੈ ਉਹ ਆਪਣਾ ਮਨ ਆ ਵੀ ਆਪਾਂ ਕਿਸੇ ਦੇ ਰੋਹ ਪਾ ਕੇ ਕਰਨੀ ਜਾਂ ਕਿਸੇ ਨਾਲ ਪਿਆਰ ਨਾਲ ਕਰਨੀ ਜਾਂ ਕਿਵੇਂ ਕਰਨੀ, ਉਹ ਆਪਣੇ ਤੇ ਡਿਪੈਂਡ ਹੈ।
ਹੂੰ ਜਿਵੇਂ ਤੁਸੀਂ ਵੀ ਧੀਆਂ ਭੈਣਾਂ ਦੀ ਗੱਲ ਕੀਤੀ ਆ, ਮੇਨ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਮਸਲੇ ਉਹ ਉੱਭਰੇ ਹੋਏ ਆ ਧੀਆਂ ਭੈਣਾਂ ਵਾਲੇ, ਲੱਗਦਾ ਕਿ ਤੁਸੀਂ ਉਹ ਸੁਲਝਾ ਪਾਓਗੇ, ਸਮਝਾ ਪਾਓਗੇ?
ਮਸਲੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਚਲੋ ਜਿੱਥੋਂ ਤੱਕ ਵੀ ਕੋਸ਼ਿਸ਼ ਕਰਾਂ, ਕੋਸ਼ਿਸ਼ ਰਹੂਗੀ ਜਿੰਨਾ ਕੁ ਵੀ ਹੋ ਸਕਿਆ।
ਹੂੰ ਹੂੰ
ਦਾਅਵਾ ਤਾਂ ਕਿਸੇ ਚੀਜ਼ ਦਾ ਵੀ ਨਹੀਂ ਕੀਤਾ ਜਾਂਦਾ ਗਾ, ਤੁਸੀਂ ਆਪ ਸਿਆਣੇ, ਦਾਅਵੇ ਨਾਲ ਤਾਂ ਕੋਈ ਕੰਮ ਵੀ ਨਹੀਂ ਹੁੰਦੇ।
ਬਿਲਕੁਲ। ਹੂੰ
ਤੀਜੀ ਗੱਲ ਮੈਂ ਇੱਕ ਹੋਰ ਕਰਦਾ ਵੀ ਇੱਕ ਹੋਰ ਜ਼ਿਆਦਾ ਮਸਲਾ ਵੀ ਜਿਵੇਂ ਯੂਪੀ ਦੇ, ਬਿਹਾਰ ਦੇ ਆਪਣੇ ਮੰਨ ਕੇ ਚੱਲੋ ਹੋਟਲਾਂ 'ਚ, ਬੈਂਕਾਂ 'ਚ ਜਾਂ ਕੈਫਿਆਂ 'ਚ, ਜਾਂ ਇੱਕ ਮੰਨ ਕੇ ਚੱਲੋ ਤੁਸੀਂ ਜ਼ਿਆਦਾ ਏਜੰਟਾਂ ਦੇ ਕੋਲੇ ਲੱਗੇ ਹੋਏ ਆ ਜਿਹੜੇ ਆਪਣੀਆਂ ਪੰਜਾਬੀ ਕੁੜੀਆਂ ਕੰਮ ਕਰਦੀਆਂ ਉਹਨਾਂ ਕੋਲ, ਇਹ ਉਹਨਾਂ ਦੀ ਬਦਤਮੀਜ਼ੀ ਕਰਦੇ ਆ।
ਹੂੰ ਜੀ। ਹੂੰ ਹੂੰ।
ਉਹਨਾਂ ਨੂੰ ਹਰਾਸਮੈਂਟ ਕਰਦੇ ਆ।
ਜੀ।
ਠੀਕ ਹੈ, ਨਿੱਕੀਆਂ ਬੱਚੀਆਂ ਵੀਹ ਵੀਹ ਬਾਈ ਬਾਈ ਸਾਲ ਦੀਆਂ ਕੰਮ ਕਰਦੀਆਂ ਤੁਹਾਡੇ ਕੋਲੇ, ਤੁਸੀਂ ਉਹਨਾਂ ਦੀ ਇੱਜ਼ਤ ਕਰੋ।
ਹੂੰ।
ਜੇ ਉਹ ਬੱਚੇ ਤੋਂ ਗਲਤੀ ਹੋ ਗਈ, ਉਹਨੂੰ ਪਿਆਰ ਨਾਲ ਸਮਝਾਓ। ਆ ਪਿੱਛੇ ਤੁਸੀਂ ਮਸਲਾ ਵੇਖਿਆ ਹੋਣਾ, ਮੁੜ ਕੇ ਕੁੜੀ ਦੇ ਪੈਰੀਂ ਹੱਥ ਲਵਾਏ ਉਹਨਾਂ ਨੇ ਆ ਕੇ ਸਿੰਘਾਂ ਨੇ, ਠੀਕ ਹੈ ਨਾ?
ਜੀ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਇਹੇ ਜੀ ਚੀਜ਼ ਜੇ ਕੋਈ ਕੁੜੀ ਨੂੰ ਕੋਈ ਨੌਬਤ ਆਉਂਦੀ ਹੈ, ਕੋਈ ਕਰਦਾ, ਤਾਂ ਉਹ ਜ਼ਰੂਰ ਮੇਰਾ ਅਠਾਨਵੇਂ ਸੱਤ ਸੱਤਰ ਬਾਈ ਚਾਰ ਸੌ ਪੰਜਾਹ, ਚੁਰਾਸੀ ਦੋ ਬਹੱਤਰ ਤਿਹੱਤਰ ਛੇ ਤੀਹ ਇਹ ਨੰਬਰ ਹੈ ਮੇਰਾ।
ਹੂੰ। ਇੱਕ ਵਾਰੀ ਦੁਬਾਰਾ ਨੰਬਰ ਫਿਰ ਬੋਲ ਦਿਓ।
ਅਠਾਨਵੇਂ ਸੱਤ ਸੱਤਰ ਬਾਈ ਚਾਰ ਸੌ ਪੰਜਾਹ, ਚੁਰਾਸੀ ਦੋ ਸੌ ਬਹੱਤਰ ਤਿਹੱਤਰ ਛੇ ਸੌ ਤੀਹ ਇਹ ਮੇਰੇ ਨੰਬਰ ਨੇ, ਇਹ ਤੇ ਸੰਪਰਕ ਕਰੋ।
ਹੂੰ।
ਤਲਵੰਡੀ ਭਾਈ ਬੁੱਢਾ ਦਲ ਦਫ਼ਤਰ ਪਟਿਆਲਾ ਸੀਡ ਸਟੋਰ ਦੇ ਅੰਦਰ ਬਣਿਆ ਹੋਇਆ।
ਜੀ।
ਖਾਦਾਂ ਦਵਾਈਆਂ ਦਾ ਵੀ ਕੰਮ ਹੈ ਆਪਣਾ ਨਾਲ।
ਹੂੰ।
ਕਿਸੇ ਵੀਰ ਨੂੰ ਖਾਦ ਦਵਾਈ ਚਾਹੀਦੀ ਹੈ, ਉਹਦੇ ਨਾਲ ਕੋਈ ਸਮਾਨ ਨਹੀਂ ਮਿਲੂਗਾ, ਕੱਲੀ ਖਾਦ ਮਿਲੂਗੀ, ਖੁੱਲੀ ਮਿਲੂਗੀ, ਵਾਧੂ ਮਿਲੂਗੀ।
ਹੂੰ। ਹੂੰ।
ਜੇ ਕਿਸੇ ਖਾਤਾ ਲਾਉਣਾ ਆਵੇ, ਕੋਈ ਨਗਦ ਲਿਜਾਣੀ, ਜਿਵੇਂ ਵੀ ਹੋ ਕੋਈ ਚੀਜ਼।
ਜਿਵੇਂ ਕਣਕ ਦੀ ਬਿਜਾਈ ਹੁੰਦੀ ਹੈ ਜਾਂ ਝੋਨੇ ਦੀ ਬਿਜਾਈ ਹੁੰਦੀ ਹੈ, ਝੋਨੇ ਦੀ ਲਵਾਈ ਹੁੰਦੀ ਹੈ, ਉਦੋਂ ਕਈ ਵਾਰ ਕਿਸਾਨਾਂ ਨੂੰ ਖਾਦ ਦੀ ਕਮੀ ਪੈ ਜਾਂਦੀ ਹੈ, ਉਹ ਵੀ ਤੁਸੀਂ ਮੁਹੱਈਆ ਕਰਵਾ ਕੇ ਦਿਓ?
ਹਾਂਜੀ ਹਾਂਜੀ, ਛੇਵੇਂ ਪਾਤਸ਼ਾਹ ਕਰਨਗੇ ਕਿਰਪਾ, ਆਪਣੇ ਕੋਲੇ ਟੋਟ ਨਹੀਂ ਆਉਂਦੀ।
ਜੀ।
ਹਾਂ, ਬਾਕੀ ਇਹਦੇ ਇਹ ਚੱਕਰ ਆ ਵੀ ਜੇ ਕਿਸੇ ਹੋਰ ਦੇ ਗੋਦਾਮ ਦੇ ਵਿੱਚ ਅੰਦਰ ਪਈ ਏ, ਉਹ ਨਹੀਂ ਦੇ ਰਿਹਾਗਾ, ਮੈਨੂੰ ਪਤਾ ਮੇਰੀ ਤਲਵੰਡੀ 'ਚ ਵੀ ਦੋ ਤਿੰਨ ਗੋਦਾਮ ਹੈਗੇ ਜਿਹੜੇ ਫੁੱਲ ਭਰੇ ਆ, ਜੇ ਉਹ ਉੱਤੇ ਕਾਰਵਾਈ ਕਰਨੀ ਪਈ ਤਾਂ ਮੈਂ ਉਹਨਾਂ ਤੇ ਵੀ ਕਰਾਉਂਗਾ।
ਹੂੰ। ਜੀ। ਹੂੰ।
ਜੀਰੇ ਦਾ ਵੀ ਮੈਨੂੰ ਪਤਾ ਦੋ ਤਿੰਨ ਗੋਦਾਮ ਹੋਰ ਵੀ ਪਾਸੇ ਪਏ ਆ ਜਿਨ੍ਹਾਂ ਦੇ, ਉਹਨਾਂ ਤੇ ਵੀ ਕਾਰਵਾਈ ਹੋਊਗੀ ਜੇ ਉਹ ਨਹੀਂ ਦਿੰਦੇ ਮਾਲ।
ਹੂੰ। ਜੀ।
ਕੋਈ ਚੱਕਰ ਨਹੀਂ, ਕਿਉਂ ਆਪਾਂ ਜਦੋਂ ਤੋਰੀ ਪਏ ਆ ਇੱਕ ਪਾਸੇ।
ਬਿਲਕੁਲ।
ਹਾਂਜੀ,
ਜੀ। ਬਾਬਾ ਜੀ, ਇੱਕ ਹੋਰ ਵਾਰਦਾਤਾਂ ਹੋਈਆਂ ਨੇ ਪਿਛਲੇ ਮਹੀਨੇ ਡੇਢ ਮਹੀਨੇ ਪਹਿਲਾਂ ਉੱਤਰਾਖੰਡ ਦੇ ਵਿੱਚ ਵਾਰਦਾਤ ਹੋਈ ਆ, ਦੋ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਸੀ, ਪੱਗਾਂ ਵੀ ਲਾਹੀਆਂ ਗਈਆਂ ਉਹਨਾਂ ਦੀਆਂ।
ਬਿਲਕੁਲ ਕੀਤੀ ਗਈ, ਪੱਗਾਂ ਲਾਈਆਂ ਜੀ। ਹਾਂਜੀ,
ਉਹਨਾਂ ਮਸਲਿਆਂ ਨੂੰ ਲੈ ਕੇ ਵੀ ਤੁਸੀਂ ਕਿਵੇਂ ਕੰਮ ਕਰੋਗੇ ਔਰ ਕੰਮ ਕਰੋ?
ਉਹਨਾਂ ਮਸਲਿਆਂ ਤੇ ਜਿਵੇਂ ਬਾਬਾ ਜੀ ਨੇ ਬਾਬਾ ਜੀ ਨੂੰ ਨਾਲ ਲੈ ਕੇ ਜਿਵੇਂ ਤੁਰਨਗੇ, ਉਹਨਾਂ ਦੇ ਨਾਲ ਤੁਰਾਂਗੇ।
ਹੂੰ। ਅਹ ਬਈ ਅਹ ਬਾਬਾ ਜੀ ਨੇ ਕੰਮ ਜਿਹੜਾ ਇਹ ਬੇਟਾ ਹੈਗਾ ਬੁੱਢਾ ਦਿਲ ਦੇ ਨਾਲ ਜੁੜ ਕੇ ਲੱਗਦਾ ਕਿ ਇਹ ਕੰਮ ਸਹੀ ਤਰੀਕੇ ਨਾਲ ਕਰ ਪਾਉਣਗੇ ਲੋਕਾਂ ਦੇ ਵਿਸ਼ਵਾਸ ਦੇ ਨਾਲ ਤੁਹਾਨੂੰ ਨਾਲ ਲੈ ਕੇ?
ਹਾਂ, ਬਹੁਤ ਵਧੀਆ ਸਹੀ ਕੰਮ ਕਰਨਗੇ।
ਜੀ।
ਹਾਂਜੀ।
ਤੁਹਾਨੂੰ ਵਿਸ਼ਵਾਸ ਹੈ?
ਪੂਰਾ ਪੂਰੇ ਇਮਾਨਦਾਰ ਬੰਦੇ ਆ, ਬਹੁਤ ਸੋਹਣਾ ਕੰਮ। ਅੱਗੇ ਵੀ ਚਾਰ ਪੰਜ ਕੰਮ ਕਰਵਾ ਵੀ ਦਿੱਤੇ ਅਸੀਂ, ਗਾਂਹ ਵੀ ਕਰਾਉਣਗੇ ਇਸੇ।
ਹੂੰ। ਜੀ। ਅਹ ਤੁਸੀਂ ਵੀ ਬਾਈ ਨਾਲ ਹੀ?
ਹਾਂਜੀ ਹਾਂਜੀ, ਵੱਡੇ ਬਾਈ ਨਾਲ ਹੀ ਆ ਬਾਈ।
ਜੀ। ਕਿਵੇਂ ਕੰਮ ਕਰੋਗੇ ਬਾਈ, ਜਿਵੇਂ ਬਾਈ ਜੀ ਨੇ ਕਿਹਾ, ਬਾਬਾ ਜੀ ਨੇ ਕਿਹਾ ਕਿ ਅਸੀਂ ਬੁੱਢਾ ਦਲ ਦੇ ਨਾਲ ਚੱਲ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਕੰਮ ਕਰਾਂਗੇ?
ਜਿਵੇਂ ਵੱਡੇ ਬਾਈ ਨੇ ਕਹਿਤਾ ਸਿਰ ਮੱਥੇ, ਕੰਮ ਕਰਦਾ ਬਾਈ, ਵਧੀਆ ਕਰਦਾ ਕੰਮ, ਠੋਕ ਕੇ ਕਰੂਗਾ ਕੰਮ ਜਿੰਨੇ ਕੀਤੇ ਬਾਈ ਨੇ, ਨਾਲ ਬਾਈ ਦੇ ਖੜੇ ਆ ਜਿੰਨੇ ਜੋਗੇ ਆ।
ਹੂੰ। ਯਾਦਵਿੰਦਰ ਸਿੰਘ ਤੇ ਵਿਸ਼ਵਾਸ ਹੈ?
ਪੂਰਾ ਪੂਰਾ ਭਰਾ ਸਾਡਾ ਵੱਡਾ ਭਰਾ ਸਾਡਾ।
ਹੂੰ। ਪਹਿਲਾਂ ਵੀ ਤੁਸੀਂ ਬਾਈ ਕੰਮ ਕਰਦੇ ਰਹੇ ਹੋ?
ਹਾਂ ਹਾਂ, ਬਾਈ ਦੇ ਨਾਲ ਹੀ ਆ ਪਹਿਲਾਂ, ਹਾਂ ਨਾਲ ਹੀ ਆ ਬਾਈ।
ਜੀ। ਬਾਈ, ਜਿਵੇਂ ਬਾਬਾ ਜੀ ਯਾਦਵਿੰਦਰ ਯਾਦਵਿੰਦਰ ਹੋਣੀ ਇਹਨਾਂ ਨੇ ਬੁੱਢਾ ਦਲ ਦੇ ਨਾਲ ਜੁੜ ਕੇ ਜਿਹੜਾ ਕੰਮ ਉਹਨੂੰ ਸ਼ੁਰੂ ਕੀਤਾ, ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਦੇ ਉੱਪਰ ਵੱਡੀ ਜਿਹੜੀ baba man singh ਜੀ ਨੇ ਦਿੱਤੀ ਹੈ, ਲੱਗਦਾ ਕਿ ਉਹ ਸਹੀ ਤਰੀਕੇ ਨਾਲ ਬਖੂਬੀ ਨਿਭਾ ਪਾਉਣਗੇ?
ਹਾਂਜੀ, ਬਹੁਤ ਵਧੀਆ ਜੀ, ਸਾਨੂੰ ਵੱਡੇ ਭਰਾ ਦੇ ਮਾਣ ਆ, ਬਾਬਾ ਜੀ ਨੇ ਇੰਨਾ ਇਹਨਾਂ ਨੂੰ ਜ਼ਿੰਮੇਵਾਰੀ ਤਗੜੀ ਸਾਂਭ ਸਾਂਭ ਲਈ ਕਹੀ ਆ ਅਤੇ ਸਾਡੇ ਵੱਡੇ ਭਰਾ ਵਾ, ਬਹੁਤ ਵਧੀਆ ਜ਼ਿੰਮੇਵਾਰੀ ਸਾਂਭਣਗੇ, ਬਹੁਤ ਤਨ ਮਨ ਦੇ ਨਾਲ ਲੱਗ ਕੇ ਅੱਗੇ ਕਰਨਗੇ ਕੰਮ ਸਾਰਾ ਅਤੇ ਅਸੀਂ ਇਹਨਾਂ ਦੇ ਨਾਲ ਆ, ਜਿੱਥੇ ਵੀ ਖੜਨਗੇ ਇਹਨਾਂ ਦੇ ਨਾਲ ਖੜਾਂਗੇ ਜਾ ਕੇ।
ਹੂੰ। ਹੂੰ। ਹੂੰ।
ਵੀ ਹਰ ਮਸਲੇ ਦੇ ਉੱਤੇ ਡਟ ਕੇ ਬੋਲਦੇ ਆ ਜੀ।
ਹੂੰ, ਪਹਿਲਾਂ ਵੀ ਬੋਲਦੇ ਰਹੇ?
ਹਾਂਜੀ, ਪਹਿਲਾਂ ਵੀ ਬੋਲਦੇ ਰਹੇ ਆ, ਹੁਣ ਇਹਨਾਂ ਨੂੰ ਥਾਪੜਾ ਮਿਲ ਗਿਆ, ਹੁਣ ਇਦੋਂ ਵੀ ਜ਼ਿਆਦਾ ਡਟ ਕੇ ਬੋਲਣਗੇ ਜੀ।
ਹੂੰ। ਹੂੰ। ਜੀ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਕੰਮ ਕਰ ਰਹੇ, ਉਪਰਾਲਾ ਬਹੁਤ ਵਧੀਆ ਕੀਤਾ ਇਹਨਾਂ ਨੇ।
ਜੀ
ਜਿਹਦੇ ਵਿੱਚ ਦਮਖਮ ਹੋਊਗਾ ਉਹੀ ਕਰੂਗਾ ਜੀ, ਦੂਜਾ ਨਹੀਂ ਕੋਈ ਕਰ ਸਕਦਾ ਜੀ।
ਬਿਲਕੁਲ। ਲੱਗਦਾ ਕਿ ਤੁਸੀਂ ਲੋਕਾਂ ਦਾ ਵਿਸ਼ਵਾਸ ਵੀ ਆਪਣੇ ਨਾਲ ਵਧਾ ਪਾਓਗੇ?
ਬਿਲਕੁਲ ਜੀ ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਵੀ ਮੈਨੂੰ ਜੀਰੇ ਚੋਂ ਮੁੰਡਿਆਂ ਨੇ ਫੋਨ ਕੀਤੇ, ਐਨ ਆਰ ਆਈਆਂ ਨੇ, ਬਾਬਾ ਜੀ ਤੁਸੀਂ ਸੇਵਾ ਦੱਸੋ ਕੀ ਚਾਹੀਦੀ।
ਹੂੰ।
ਮੈਂ ਕਿਹਾ ਵੀ ਪਹਿਲ ਦੇ ਆਧਾਰ ਤੇ ਮੁੰਡੇ ਕਈ ਕਹਿੰਦੇ ਬਾਬਾ ਜੀ ਤੁਸੀਂ ਮੈਨੂੰ ਦੱਸਿਓ, ਦੂਜੇ ਬੰਦਾ ਕਹਿੰਦਾ ਉਹਦਾ ਫੋਨ ਆਇਆ, ਉਹ ਕਹਿੰਦਾ ਬਾਬਾ ਜੀ ਮੈਨੂੰ ਦੱਸਿਓ ਕੀ ਸੇਵਾ ਚਾਹੀਦੀ।
ਹੂੰ।
ਮੈਂ ਕਿਹਾ ਵੀ ਕਿਸੇ ਚੀਜ਼ ਦੀ ਲੋੜ ਨਹੀਂ, ਆਪਣੇ ਪਰਿਵਾਰਾਂ ਨੂੰ ਕਹੋ ਸਾਡੇ ਨਾਲ ਜੁੜਨ, ਆਪਦੇ ਭਰਾਵਾਂ ਨੂੰ ਕਹੋ ਅੰਮ੍ਰਿਤ ਛਕੋ, ਦਮਾਲੇ ਬੰਨੋ, ਠੀਕ ਆ।
ਜੀ। ਹੂੰ। ਹੂੰ।
ਮੈਂ ਵੀ ਦਮਾਲਾ ਸਿੱਖਣਾ ਹੁਣ, ਤੇ ਅੱਜ ਮੈਂ ਪੱਗ ਬੰਨੀ ਸੀ, ਅੱਗੇ ਵੀ ਪੱਗ ਬੰਨ ਕੇ ਦੁਕਾਨ ਤੇ ਆਉਣਾ, ਹੌਲੀ ਹੌਲੀ ਦਮਾਲਾ ਬੰਨਣਾ।
ਹੂੰ। ਜੀ। ਹੂੰ।
ਤੇ ਮਹਾਰਾਜ ਦੀ ਕਿਰਪਾ ਬੜੀ, ਸਾਨੂੰ ਦੋ ਹਜ਼ਾਰ ਸੋਲਾਂ ਤੋਂ ਅੰਮ੍ਰਿਤ ਛਕਿਆ, ਸਾਡਾ ਪਰਿਵਾਰ ਸਾਰਾ ਹੀ ਅੰਮ੍ਰਿਤਧਾਰੀ ਹੈ।
ਜੀ। ਇੱਕ ਸਵਾਲ ਹੋਰ ਆ ਬਾਬਾ ਜੀ, ਸਮੇਂ ਦੀ ਮੰਗ ਵੀ ਹੈਗੀ ਹੈ ਕਿ ਅੰਮ੍ਰਿਤਧਾਰੀ ਹੋਣਾ, ਸ਼ਸਤਰਧਾਰੀ ਹੋਣਾ, ਸਮੇਂ ਦੇ ਹਿਸਾਬ ਦੇ ਨਾਲ ਮੰਗ ਸਮੇਂ ਦੀ ਵੀ ਹੈ।
ਤੇ ਦੱਸੋ। ਬਿਲਕੁਲ ਹਾਂਜੀ ਬਿਲਕੁਲ ਜੀ, ਟਾਈਮ ਬਹੁਤ ਮਾੜਾ ਆ ਰਿਹਾ।
ਹੂੰ।
ਇਹ ਕੀ ਪਤਾ ਆਪਾਂ ਨੂੰ ਕਿਹੜੀ ਕਮਿਊਨਿਟੀ ਆਪਾਂ ਨੂੰ ਟਾਰਗੇਟ ਕਰ ਸਕਦੀ।
ਜੀ।
ਹੁਣ ਸਿੱਖ ਹਿੰਦੂ ਮਸਲਾ ਬਣ ਜਾਂਦਾ ਕਦੇ ਕਦੇ, ਸਿੱਖ ਮੁਸਲਮਾਨ ਬਣ ਜਾਂਦਾ।
ਹੂੰ।
ਹੁਣ ਹਿੰਦੂ ਜਿਹੜੇ ਵੀਰ ਨੇ ਉਹਨਾਂ ਨਾਲ ਤਾਂ ਸਾਡਾ ਇੰਨਾ ਪਿਆਰ ਆ ਵੀ ਸਾਡਾ ਲੈਣ ਦੇਣ ਮੇਰਾ ਅੱਧੋਂ ਜ਼ਿਆਦਾ ਤਲਵੰਡੀ ਦੇ ਵਿੱਚ ਹਿੰਦੂਆਂ ਵੀਰਾਂ ਨਾਲ ਹੀ ਚੱਲਦਾ ਪਿਆ।
ਹੂੰ। ਹੂੰ।
ਹੁਣ ਬਿਆਸ ਜਾਂਦੇ, ਤੁਹਾਨੂੰ ਮੈਂ ਇੱਕ ਬਿਆਸ ਦੀ ਘਟਨਾ ਹੋਰ ਦੱਸ ਦਿੰਦਾ ਵਾਂ, ਬਾਬਾ ਜੀ ਵੀ ਆਉਂਦੇ ਹੁੰਦੇ ਕਈ ਵਾਰੀ ਗੱਲ ਕਰਦੇ ਹੁੰਦੇ ਬਿਆਸ ਦੀ।
ਜੀ। ਹੂੰ।
ਮੈਂ ਜਿੰਨਾ ਤੋਂ ਕੰਮ ਸਿੱਖਿਆ, ਮੈਂ ਉਹਨਾਂ ਦੀ ਗੱਡੀ ਲੈ ਕੇ ਜਾਂਦਾ ਰਿਹਾ ਬਿਆਸ।
ਜੀ।
ਮੈਂ ਛੇ ਸਾਲ ਲਗਾਤਾਰ ਜਾਂਦਾ ਰਿਹਾ ਉੱਥੇ ਉਹਨਾਂ ਦੇ ਕੋਲ।
ਜੀ।
ਸ਼ਨੀਵਾਰ ਦੇ ਵਾਰ ਸ਼ਨੀਵਾਰ ਗੱਡੀ ਲੈ ਕੇ ਜਾਣਾ, ਸਵੇਰੇ ਸਾਢੇ ਪੰਜ ਇੱਥੋਂ ਤੋਰਨਾ, ਉੱਥੇ ਨੌ ਕੁ ਵਜੇ ਪਹੁੰਚ ਜਾਂਦੇ। ਉਹਨਾਂ ਨੇ ਚਾਬੀ ਫੜ ਲੈਣੀ ਗੱਡੀ ਦੀ, ਚਾਬੀ ਫੜ ਕੇ ਉਹਨਾਂ ਨੇ ਮੈਨੂੰ ਕਮਰੇ ਦੀ ਚਾਬੀ ਫੜਾ ਦੇਣੀ ਸੀ ਜੂਨ ਜੁਲਾਈ ਦੇ ਵਿੱਚ।
ਜੀ।
ਜੇ ਪੱਖੇ ਅੱਗੇ ਪੈਣਾ ਪੱਖਾ ਲਾ ਲਾ, ਕੂਲਰ ਲਾਣਾ ਕੂਲਰ ਲਾ ਲਾ, ਉੱਥੇ ਪ੍ਰਸ਼ਾਦਾ ਪਾਣੀ ਆ ਜਾਣਾ, ਪੰਗਤ 'ਚ ਬਹਿ ਕੇ ਛਕਣਾ ਉੱਥੇ ਛਕ ਸਕਦੇ ਹੋ, ਕੰਟੀਨ ਤੇ ਜਾਣਾ ਕੰਟੀਨ ਤੇ ਜਾ ਸਕਦੇ ਹੋ।
ਹੂੰ।
ਬਾਬਾ ਜੀ ਅੱਜ ਤੱਕ ਮੈਂ ਵੇਖੋ ਛੇ ਸਾਲ ਉੱਥੇ ਜਾਂਦਾ ਰਿਹਾ ਮੈਂ ਲਗਾਤਾਰ ਹਰ ਸ਼ਨੀਵਾਰ ਤੇ ਸ਼ਨੀਵਾਰ।
ਹੂੰ।
ਮੈਂ ਸੇਵਾ ਕਰ ਨਹੀਂ ਕਰਦਾ ਰਿਹਾ, ਕਿਉਂ ਮੈਂ ਤਾਂ ਜਾ ਕੇ ਪੈ ਜਾਂਦਾ ਸੀ, ਡਰਾਈਵਰ ਨੂੰ ਸੇਵਾ ਉਹ ਨਹੀਂ ਕਰਨ ਦਿੰਦੇ ਸੀ, ਨਾ ਹੀ ਮੈਂ ਕਰਦਾ ਸੀ।
ਜੀ।
ਪਰ ਇੱਕ ਚੀਜ਼ ਵੇਖੀ ਮੈਂ, ਮੈਂ ਉੱਥੇ ਕੁਝ ਵੀ ਗਲਤ ਨਹੀਂ ਵੇਖਿਆ। ਮੈਂ ਐਵੇਂ ਕਹਾਂ ਵੀ ਹਿੰਦੂ ਵੀਰ ਉੱਥੇ ਜਾਂਦੇ ਆ ਬਿਆਸ ਵਾਲਾ ਗਲਤ ਨਹੀਂ, ਜਾ ਕੇ ਮਸਲੇ ਬਣਾਏ ਜਾਂਦੇ।
ਹੂੰ। ਜ਼ਿਆਦਾ ਮਸਲੇ ਬਣਾਏ ਜਾਂਦੇ ਆ।
ਮੈਂ ਤਾਂ ਉਹਨਾਂ 'ਚ ਕੁਝ ਨਹੀਂ ਮਾੜਾ ਵੇਖਿਆ, ਕਿਉਂ ਮੈਂ ਜਿੰਨਾ ਚਿਰ ਵੀ ਗਿਆ ਵਾਂ, ਅਸੀਂ ਉਦਣ ਜਿੱਦੇ ਗਏ ਉੱਦੇ ਵੀ ਅਸੀਂ ਮਿਲ ਕੇ ਆ, ਅੰਦਰ ਗੇੜਾ ਕੱਢ ਕੇ ਆਏ, ਜਿੱਦੇ ਬਾਬਾ ਜੀ ਨੂੰ ਮਿਲ ਕੇ ਆਏ ਆ ਉਹਦੇ ਅਸੀਂ ਗੇੜਾ ਕੱਢ ਕੇ ਆਏ ਅੰਦਰ, ਤੇ ਉਹਦੇ ਵੀ ਅਸੀਂ ਅੰਦਰ ਗਏ ਸੀ, ਉਹ ਕਹਿੰਦੇ ਵੀ ਕੱਢ ਘੁੰਮ ਲਓ, ਕੋਈ ਚੱਕਰ ਹੀ ਨਹੀਂ।
ਹੂੰ। ਜੀ। ਹੂੰ। ਜੀ।
ਤੇ ਜੇ ਉਹਨਾਂ ਨੂੰ ਕੋਈ ਡਰ ਹੋਵੇ ਤਾਂ ਉਹ ਸਾਡੇ ਜਿਵੇਂ ਆ ਵੇਖੋ ਅਸੀਂ ਵੈਪਨ ਵੀ ਸੀਗਾ ਮੇਰੇ ਕੋਲੇ, ਆਪਣਾ ਸਰੋਪੇ ਸਾਡੇ ਗਲਾਂ 'ਚ ਪਾਏ ਸੀ ਸਾਰਿਆਂ ਦੇ, ਤੇ ਆਪਣੇ ਗਾਤਰੇ ਪਾਏ ਸੀਗੇ, ਉਹੋ ਜਿਹੇ ਹੁੰਦੇ ਉਹ ਅਗਲਾ ਕਹਿੰਦਾ ਵੀ ਇਹ ਤਾਂ ਦੂਜੇ ਆ ਗਏ ਆ, ਵੀ ਸਿੱਖ ਨੇ ਅੰਦਰ ਕੋਈ ਵਾਰਦਾਤ ਨਾ ਕਰ ਜਾਣ।
ਹੂੰ। ਜੀ।
ਨਾ ਸਾਡੀ ਉਹਨਾਂ ਗੱਡੀ ਦੀ ਚੈਕਿੰਗ ਕੀਤੀ, ਨਾ ਉਹਨਾਂ ਸਾਨੂੰ ਪੁੱਛਿਆ ਕੁਛ।
ਹੂੰ।
ਉਹਨਾਂ ਕਿਹਾ ਜੇ ਕੁਝ ਖਾਣਾ ਪੀਣਾ ਕੰਟੀਨ ਤੇ ਚਲੇ ਜਾਓ, ਘੁੰਮ ਫਿਰ ਕੇ ਵੇਖਣਾ ਘੁੰਮ ਫਿਰ ਕੇ ਵੇਖਣਾ।
ਹੂੰ। ਜੀ।
ਇੱਕ ਸਕਿੰਟ ਦਾ ਵੀ ਡਰ ਨਹੀਂ ਉਹਨਾਂ ਨੂੰ ਕੋਈ ਵੀ ਸਾਡੇ ਬੰਦੇ ਪੰਜ ਬੰਦੇ ਆਏ ਅੰਦਰ ਵੜ ਗਏ ਆ ਜਾਂ ਕੀ ਕਰਨਗੇ ਕੀ ਨਹੀਂ, ਨਾ ਇਹ ਜਿਹਾ ਕੋਈ ਗੱਲ ਨਹੀਂ। ਇਹ ਤਾਂ ਐਵੇਂ ਬਣਾਇਆ ਜਾਂਦਾ, ਹਿੰਦੂ ਵੀਰ ਜਾਂਦੇ ਆ ਜੀ ਸਦਕੇ, ਹਰ ਕਿਸੇ ਨੂੰ ਅਧਿਕਾਰ ਆ ਆਪਦੇ ਧਰਮ ਨੂੰ ਕਿੱਧਰ ਨੂੰ ਕਿਵੇਂ ਮਰਜ਼ੀ ਚੁਣ ਲੇ, ਪਰ ਸਿੱਖ ਦਾ ਤਾਂ ਜਿਹੜਾ ਸਿੱਖ ਦਾ ਸਿਧਾਂਤ ਆ ਉਹ ਗੁਰੂ ਗ੍ਰੰਥ ਸਾਹਿਬ, ਉਹ ਨਹੀਂ ਸਿੱਖੀ ਤੋਂ ਬਾਹਰ ਜਾਂਦੇ।
ਜੀ। ਹੂੰ। ਜੀ ਬਿਲਕੁਲ। ਹੂੰ।
ਅੰਮ੍ਰਿਤ ਛਕਣ ਮੁੰਡੇ ਨਾਲ ਰਹਿਣ ਸਾਡੇ, ਆਪਾਂ ਸੋਹਣਾ ਕੰਮ ਕਰਾਂਗੇ, ਕੋਈ ਇਹੋ ਜਿਹੀ ਲਾਂਭੇ ਵਾਲਾ ਕੰਮ ਨਹੀਂ ਆਊਗਾ।
ਹੂੰ।
ਮੈਨੂੰ ਤਾਂ ਸਗੋਂ ਨੌਜਵਾਨ ਮੁੰਡਿਆਂ ਦੀ ਲੋੜ ਆ।
ਜੀ।
ਨੌਜਵਾਨ ਮੁੰਡੇ ਮੇਰੇ ਨਾਲ ਹੈਗੇ ਵੀ, ਉਹ ਕਹਿੰਦੇ ਬਾਬਾ ਜੀ ਅਸੀਂ ਦਮਾਲੇ ਬੰਨਾਂਗੇ। ਮੈਂ ਦਾੜੇ ਰੱਖੋ, ਦਮਾਲੇ ਬੰਨੋ, ਨਸ਼ੇ ਛੱਡੋ, ਆਪਦਾ ਕੰਮ ਕਰੋ ਵਧੀਆ, ਕੋਈ ਚੱਕਰ ਨਹੀਂ।
ਹੂੰ। ਜੀ, ਔਰ ਅਸੀਂ ਵੀ ਕਾਮਨਾ ਕਰਦੇ ਹਾਂ ਬਾਬਾ ਜੀ, ਤੁਸੀਂ ਲੋਕਾਂ ਨੂੰ ਨਾਲ ਲੈ ਕੇ ਔਰ ਮਸਲੇ ਆ ਜਿਹੜੇ ਉਹ ਸੁਲਝਾਉਂਦੇ ਹੋਏ ਨਜ਼ਰ ਆਓ।
ਹਾਂਜੀ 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 ਬਿਲਕੁਲ। ਹੁਣ ਮੈਂ ਤਾਂ ਇਹੀ ਗੱਲ ਕਹਿ ਰਿਹਾ ਵਾਂ, ਇੱਕ ਮੇਰੇ ਧਿਆਨ 'ਚ ਹੋਰ ਆਉਂਦਾ ਸੀ, ਮੈਂ ਉਹਦੇ ਬਾਰੇ ਗੱਲ ਕਰਨੀ ਸੀ, ਮਸਲਾ ਮੈਨੂੰ ਹੁਣ ਚੇਤਾ ਭੁੱਲ ਗਿਆ। ਇੱਕ ਤਾਂ ਕੁੜੀਆਂ ਆਪਣੀਆਂ ਲੜਕੀਆਂ ਵਾਲਾ ਮਸਲਾ ਸੀਗਾ, ਇੱਕ ਜੈਂਟਾਂ ਵਾਲਾ ਸੀ, ਇੱਕ ਆ ਤੁਹਾਨੂੰ ਦੱਸਿਆ ਵੀ ਖਾਦ ਵਾਲਾ ਜਿਹੜਾ ਨਹੀਂ, ਜੇ ਕਿਸੇ ਦੇ ਅੰਦਰ ਪਈ ਹੋਈ ਤਾਂ ਕਢਾ ਕੇ ਵੀ ਲਿਆ ਕੇ ਦੇਵਾਂਗੇ ਜਿੰਨੇ ਜੋਗੇ, ਕਿਉਂ ਕਿਸਾਨ ਮੇਰੇ ਨਾਲ ਬਹੁਤ ਜੁੜੇ ਆ।
ਹੂੰ। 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 ਜੀ।
ਕਿਸਾਨਾਂ ਕਿਸਾਨ ਆ ਕੇ ਖਤਮ ਹੀ ਇੱਥੇ ਹੁੰਦਾ ਜਦੋਂ ਹੁਣ ਹੁਣ ਮੇਰੀ ਗੱਲ ਸੁਣੋ ਜੀ, ਆਪਾਂ ਮੈਨੂੰ ਅਗਲੇ ਮੈਨੂੰ ਵਿੱਚੋਂ ਕਈਆਂ ਨੇ ਕਹਿਣਾ ਵੀ ਤੂੰ ਗੌਰਮੈਂਟ ਨੂੰ ਕਿਵੇਂ ਚੰਗਾ ਕਹਿਣਾ ਪਿਆ, ਗੌਰਮੈਂਟ ਨੇ ਕਿਸਾਨ ਕੁੱਟ ਕੇ ਭਜਾਏ ਜਿਵੇਂ ਕੀਤੇ।
ਹੂੰ।
ਵੇਖੋ ਜੀ, ਜਿੰਨੀ ਕੁ ਮੇਰੀ ਨੌਲੇਜ ਹੈ, ਜਿੰਨੇ ਕੁ ਜੋਗਾ ਮੈਂ, ਆਪਾਂ ਬਾਹਲੀ ਵੱਡੀ ਉੱਡੀ ਗੱਲ ਨਹੀਂ ਕਰਦੇ।
ਜੀ।
ਨਾ ਤਾਂ ਡਾਈ ਦੀ ਸ਼ਾਰਟ ਸੀ, ਨਾ ਯੂਰੀਆ ਦੀ ਸ਼ਾਰਟ ਸੀ ਜਦੋਂ ਕਣਕ ਬੀਜੀ, ਟ੍ਰੇਨਾਂ ਭਰ ਭਰ, ਰੇਲਾਂ ਭਰ ਭਰ ਆਈਆਂ, ਪਰ ਜਿਨ੍ਹਾਂ ਨੇ ਗੋਦਾਮਾਂ 'ਚ ਅੰਦਰ ਲਾਈਆਂ ਨੇ ਉਹਨਾਂ ਨੇ ਸ਼ਾਰਟੇਜ ਕੀਤੀ।
ਹੂੰ। ਜੀ। ਹੂੰ। ਹੂੰ।
ਆਪਾਂ ਸਰਕਾਰ ਨੂੰ ਤੇ ਬਿਲਕੁਲ ਆਇਆ, ਬਿਲਕੁਲ ਬਹੁਤ ਆਇਆ, ਸਟਾਕ ਹੋ ਗਿਆ ਅੰਦਰ।
ਹੂੰ। ਅੱਛਾ, ਉਧਰੋਂ ਡੀਏਪੀ ਆਇਆ ਤੇ ਯੂਰੀਆ ਸਾਰਾ ਕੁਝ। ਹੂੰ।
ਉਸ ਤੋਂ ਬਾਅਦ ਇੱਥੇ ਆ ਜਾਓ ਵੀ ਸਾਡਾ ਮਹਿਕਮਾ ਹੈ ਮਲਵਾਲ ਵਾਲਾ, ਆਉਂਦੇ ਆ, ਦੁਕਾਨ ਛੇ ਮਹੀਨੇ ਬਾਅਦ ਮੇਰੀ ਚੈੱਕ ਹੁੰਦੀ ਹੈ।
ਹੂੰ।
ਹੁਣ ਝੋਨੇ ਦਾ ਬੀਜ ਮੰਗਾਉਣਾ ਮੈਂ, ਹੁਣ ਵੀ ਚੈੱਕ ਹੋਣੀ ਹੈ, ਉਹਨਾਂ ਨੇ ਸੈਂਪਲ ਭਰ ਕੇ ਲੈ ਜਾਣਾ।
ਹੂੰ।
ਜਦੋਂ ਦਵਾਈ ਦਾ ਟਾਈਮ ਆ ਗਿਆ ਉਦੋਂ ਆ ਜਾਣਾ, ਖਾਦ ਦਾ ਆ ਗਿਆ ਖਾਦ ਦਾ ਆ ਜਾਣਾ। ਉਹਨਾਂ ਨੂੰ ਉਹ ਬਹੁਤ ਵਧੀਆ। ਜਦੋਂ ਹੁਣ ਪਿੱਛੋਂ ਆ ਗਿਆ ਸਮਾਨ, ਉਹਦੇ 'ਚ ਆਪਾਂ ਸਰਕਾਰ ਨੂੰ ਮਾੜਾ ਕਿਵੇਂ ਕਹਿ ਸਕਦੇ?
ਜੀ। ਹੂੰ, ਬਿਲਕੁਲ।
ਜ਼ਿਆਦਾ ਹੋਵੇ ਨਾ ਵੀ ਪਿੱਛੋਂ ਆਇਆ ਹੀ ਕੁਝ ਨਹੀਂ, ਡੀਏਪੀ ਨਹੀਂ ਆਈ, ਯੂਰੀਆ ਨਹੀਂ ਆਈ, ਫਿਰ ਤਾਂ ਆਪਾਂ ਕਰ ਸਕਦੇ ਹਾਂ ਇਸ ਚੀਜ਼ ਮੈਂ, ਫਿਰ ਤਾਂ ਅਸੀਂ ਅਫਸਰਾਂ ਨੂੰ ਕਹਿ ਸਕਦੇ ਹਾਂ ਬਾਈ ਪਿੱਛੋਂ ਕੁਝ ਨਹੀਂ ਆਉਂਦਾ ਪਿਆ, ਤੁਸੀਂ ਲਿਆ।
ਹੂੰ, ਫਿਰ ਤਾਂ ਟਾਰਗੇਟ ਸਰਕਾਰ ਨੂੰ ਕੀਤਾ ਜਾ ਸਕਦਾ। ਹੂੰ।
ਜਦੋਂ ਸਾਰਾ ਕੁਝ ਆ ਰਿਹਾ, ਹੁਣ ਫਿਰ ਉਹਨਾਂ ਨੇ ਕਢਾ ਕੇ ਵੀ ਦਿੱਤਾ ਜਿੱਥੇ ਜਿੱਥੇ ਜਮ੍ਹਾਂ ਸੀਗਾ, ਸਾਰਿਆਂ ਨੂੰ ਮਿਲਿਆ ਵੀ।
ਜੀ। ਹੂੰ। ਜੀ।
ਹਾਂ, ਇਸ ਚੀਜ਼ 'ਚ ਵੀ ਕਿਸਾਨੀ ਦੇ ਹੱਕ 'ਚ ਹੁਣ ਅੱਗੇ ਦਸ ਤਰੀਕ ਨੂੰ ਝੋਨੇ ਦੀ ਤਰੀਕ ਦਿੱਤੀ ਸੀ ਉਹਨਾਂ ਨੇ, ਹੁਣ ਇੱਕ ਤਰੀਕ ਦੇਤੀ ਭਗਵੰਤ ਮਾਨ ਸਰਕਾਰ, ਠੀਕ ਹੈ ਨਾ।
ਹੂੰ। ਹੂੰ।
ਹੁਣ ਇਹਦੇ ਉੱਤੇ ਕੀ ਕਰਿਓ, ਮੈਂ ਤਾਂ ਨਹੀਂ ਚੀਜ਼ ਬਿਲਕੁਲ ਜੀ ਸਾਰਾ ਕੁਝ ਸਹੀ ਹੈ।
ਇੱਕ ਤਰੀਕ ਸਹੀ ਹੈ, ਸਹੀ ਲੱਗੀ ਤੁਹਾਨੂੰ?
ਹੁਣ ਗਾਂਹ ਉਹਨਾਂ ਨੇ ਪਤਾ ਨਹੀਂ ਕਿਹੜਾ, ਕੋਈ ਮੈਨੂੰ ਇਹ ਨਹੀਂ ਪਤਾ ਹੈਗਾ ਵੀ ਫੰਡ ਕਿਹੜਾ ਪਵਾਇਆ ਉਹਨਾਂ ਨੇ।
ਜੀ। ਹੂੰ।
ਉਹਨਾਂ ਪਹਿਲਾਂ ਪਵਾ ਲਿਆ ਵੀ ਇੱਕ ਅਪ੍ਰੈਲ ਤੋਂ ਪੜ੍ਹਾਈ, ਕੱਲ ਤੋਂ ਪੜ੍ਹਾਈ ਸ਼ੁਰੂ ਹੋ ਗਈ, ਮਤਲਬ ਬੋਲੀ ਚੱਲ ਪਈ।
ਜੀ। ਹੂੰ, ਕਣਕਾਂ ਦੀ ਬੋਲੀ ਕੱਲ ਤੋਂ ਸ਼ੁਰੂ ਹੈ, ਕਣਕਾਂ ਦੀ ਬੋਲੀ।
ਇਹੀ ਚੀਜ਼ਾਂ ਹੁੰਦੀਆਂ। ਹਾਂਜੀ ਹਾਂ, ਕੱਲ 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 ਤੋਂ ਸ਼ੁਰੂ ਹੋ ਚੁੱਕੀ ਹੈ ਇੱਕ ਅਪ੍ਰੈਲ ਤੋਂ।
ਹੂੰ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਜੀ, ਧੰਨਵਾਦ ਬਾਬਾ ਜੀ ਦੇ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਵਾਹਿਗੁਰੂ ਜੀ khalsa, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਚੜ੍ਹਦੀ khalsa, ਵਾਹਿਗੁਰੂ ਜੀ ਕੀ ਫਤਿਹ।
ਤਾਂ ਯਾਦਵਿੰਦਰ ਸਿੰਘ ਜੀ ਨੇ ਬਾਬਾ ਜੀ, ਇਹਨਾਂ ਕੋਲੇ baba man singh ਜੀ ਪਹੁੰਚਦੇ ਨੇ, ਜੋ ਬੁੱਢਾ ਦਲ ਦੇ ਨਾਲ ਜੁੜ ਕੇ ਪਿਛਲੇ ਲੰਮੇ ਸਮੇਂ ਤੋਂ punjab ਦੇ ਵਿੱਚ ਕੰਮ ਕਰ ਰਹੇ ਨੇ। ਤਾਂ ਉਸੇ ਦਲ ਦੇ ਨਾਲ ਇਹ ਜੁੜੇ ਨੇ, ਪਿਛਲੇ ਥੋੜੇ ਟਾਈਮ ਦੇ ਵਿੱਚ ਜੁੜੇ ਨੇ ਔਰ ਜੀਰਾ, ਤਲਵੰਡੀ ਭਾਈ, ਹੋਰ ਏਰੀਆ ਜਿਹੜਾ ਨਾਲ ਲੱਗਦਾ ਇਹਨਾਂ ਏਰੀਆ ਦੇ, ਉੱਥੇ ਜਾ ਕੇ ਜਿਹੜਾ ਧੀਆਂ ਭੈਣਾਂ ਦੇ ਮਸਲੇ ਆ, ਚਾਹੇ ਉਹ ਕਿਸਾਨੀ ਦਾ ਮਸਲਾ ਹੈ, ਚਾਹੇ ਉਹ ਏਜੰਟਾਂ ਵਾਲਾ ਮਸਲਾ ਜਿਹੜਾ, ਏਜੰਟਾਂ ਦੇ ਕਾਰਨ ਹੀ ਜਿਹੜਾ ਪੰਜਾਬ ਦੇ ਬਹੁਤੇ ਪਰਿਵਾਰ ਆ ਜਿਹੜੇ ਇਕੱਲੇ ਇਕੱਲੇ ਜਿਹੜੇ ਪੁੱਤ ਆ ਇਸ ਸੰਸਾਰ ਤੋਂ ਜਿਹੜੇ ਆ ਉਹ ਕੂਚ ਕਰ ਗਏ ਆ। ਜਿਵੇਂ ਬਾਬਾ ਜੀ ਨੇ ਗੱਲ ਕੀਤੀ ਕਿ ਰਿਸ਼ਤੇ ਪਹਿਲਾਂ ਹੁੰਦੇ ਸੀਗੇ, ਸਾਡੇ ਦਾਦੇ ਪੜਦਾਦੇ ਨਾਨੇ ਕਿਵੇਂ ਰਿਸ਼ਤੇਦਾਰੀਆਂ ਨਿਭਾਉਂਦੇ ਸੀ, ਕਿਵੇਂ ਰਿਸ਼ਤੇ ਨਿਭਾਏ ਜਾਂਦੇ ਸੀ, ਪਰ ਬੀਤੇ ਸਾਲਾਂ ਦੇ ਵਿੱਚ ਉਹ ਰਿਸ਼ਤੇ ਆ ਜਿਹੜੇ ਸੌਦੇਬਾਜ਼ੀਆਂ ਦੇ ਵਿੱਚ ਤਬਦੀਲ ਹੋ ਗਏ ਸੀ। ਪਰ ਹੁਣ ਫੇਰ ਮੋੜਾ ਪਾਇਆ ਔਰ ਬਾਬਾ ਜੀ ਦਾ ਕਹਿਣਾ ਕਿ ਅਸੀਂ ਰਿਸ਼ਤੇਦਾਰੀਆਂ ਨੂੰ ਪਹਿਲਾਂ ਵਾਂਗਰਾ ਜਿਹੜਾ ਇੱਕ ਅ, ਜਾਮਾ ਜਿਹੜਾ ਪਹਿਨਾਵਾਂਗੇ, ਸਾਡੇ ਵੱਲੋਂ ਕੋਸ਼ਿਸ਼ ਹੋਊਗੀ ਔਰ ਖਾਸ ਕਰਕੇ ਪ੍ਰਸ਼ਾਸਨ ਨੂੰ ਵੀ ਨਾਲ ਲੈ ਕੇ ਚੱਲਾਂਗੇ। ਪਹਿਲਾਂ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਪਹਿਲ ਦਿੱਤੀ ਜਾਊਗੀ, ਜੇਕਰ ਨਹੀਂ ਸੁਣਵਾਈ ਹੋਊਗੀ ਤਾਂ ਅਸੀਂ ਖੜੇ ਆ, ਅਸੀਂ ਬੁੱਢਾ ਦਲ ਦੇ ਨਾਲ ਜੁੜ ਕੇ ਜਿਹੜਾ ਬਾਬਾ ਜੀ ਨੂੰ ਕਹਾਂਗੇ ਉਹਨਾਂ ਨਾਲ ਰਲ ਕੇ ਜਿਹੜਾ ਕੰਮ ਕਰਾਂਗੇ। ਜੁੜੇ ਹੋਣ Nirpakh Post ਨਾਲ ਮੈਂ ਸਿਮਰਨਜੀਤ ਸਿੰਘ ਦਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।